ਇੱਕ ਪਿੰਡ ਵਿੱਚ ਦੋ ਭਰਾ ਰਹਿੰਦੇ ਸਨ। ਵੱਡੇ ਭਰਾ ਦਾ ਨਾਂ ਬਲਰਾਜ ਅਤੇ ਛੋਟੇ ਭਰਾ ਦਾ ਨਾਂ ਬਲਕਰਨ ਸੀ। ਬਲਰਾਜ ਬਹੁਤ ਹੀ ਹੰਕਾਰੀ ਸੀ। ਉਹ ਹਮੇਸ਼ਾ ਆਪਣੇ ਛੋਟੇ ਭਰਾ ਨੂੰ ਨੀਚਾ ਦਿਖਾਉਂਦਾ ਰਹਿੰਦਾ ਅਤੇ ਬਲਕਰਨ ਬਹੁਤ ਹੀ ਚੰਗੇ ਅਤੇ ਨੇਕ ਦਿਲ ਦਾ ਇਨਸਾਨ ਸੀ। ਆਪਣੇ ਵੱਡੇ ਭਰਾ ਦੀ ਹਰ ਗੱਲ ਮੰਨਦਾ। ਦਿਨ ਚੜ੍ਹਿਆ, ਚਿੜੀਆਂ ਦੀ ਚੀਂ-ਚੀਂ, ਚੂੰ-ਚੂੰ ਸ਼ੁਰੂ ਹੋ ਗਈ। ਲੇਕਿਨ ਬਲਰਾਜ ਸਵੇਰੇ-ਸਵੇਰੇ ਹੀ ਆਪਣੇ ਛੋਟੇ ਭਰਾ ਬਲਕਰਨ ਨੂੰ ਕੌੜੇ ਸ਼ਬਦਾਂ ਨਾਲ ਬੁਲਾਉਂਦਾ ਹੈ ਕਿ ਓ ਬਲਕਰਨ, ਉੱਠ, ਕਦੋਂ ਤੱਕ ਸੁੱਤਾ ਰਹੇਂਗਾ? ਦੇਖ, ਮੈਂ ਤੇਰੇ ਤੋਂ ਵੱਡਾ ਹਾਂ। ਜਦੋਂ ਤੱਕ ਮੈਂ ਜੀਂਦਾ ਹਾਂ, ਤੈਨੂੰ ਆਰਾਮ ਕਰਨ ਦਾ ਕੋਈ ਹੱਕ ਨਹੀਂ ਹੈ। ਬਲਕਰਨ, ਜੋ ਹੁਣੇ-ਹੁਣੇ ਉੱਠਿਆ ਸੀ, ਚੁੱਪਚਾਪ ਉੱਠ ਕੇ ਖੜ੍ਹਾ ਹੋ ਗਿਆ ਤੇ ਉਸ ਦੀ ਪਤਨੀ ਮਨਪ੍ਰੀਤ ਵੀ ਡਰ ਕੇ ਖੜ੍ਹੀ ਹੋ ਗਈ। ਦੋਵੇਂ ਚੁੱਪਚਾਪ ਸਿਰ ਝੁਕਾ ਕੇ ਖੜ੍ਹੇ ਸਨ। ਬਲਰਾਜ ਨੇ ਕਿਹਾ ਕਿ ਮੇਰੀ ਬਦੌਲਤ ਹੀ ਤੁਹਾਡਾ ਦੋਵਾਂ ਦਾ ਪੇਟ ਭਰਦਾ ਹੈ। ਘਰ ਵੀ ਮੇਰੇ ਨਾਮ ਹੈ ਅਤੇ ਖੇਤ ਵੀ ਮੇਰੇ ਨਾਮ ਹਨ। ਤੇਰਾ ਤਾਂ ਇੱਥੇ ਕੁਝ ਵੀ ਨਹੀਂ ਹੈ। ਚੇਤੇ ਰੱਖੀਂ, ਇਹ ਸਭ ਤੇਰੇ ਉੱਪਰ ਅਹਿਸਾਨ ਹੈ, ਨਹੀਂ ਤਾਂ ਤੂੰ ਕਦੋਂ ਦਾ ਸੜਕਾਂ 'ਤੇ ਰੁਲਦਾ ਫਿਰਦਾ। ਤੇਰੀ ਔਕਾਤ ਹੀ ਕੀ ਹੈ? ਕਦੀ ਸ਼ੀਸ਼ੇ ਵਿੱਚ ਆਪਣਾ ਮੂੰਹ ਦੇਖਿਆ ਹੈ ਤੂੰ? ਤੂੰ ਤਾਂ ਬਸ ਮੇਰੇ ਦਿੱਤੇ ਹੋਏ ਟੁਕੜਿਆਂ 'ਤੇ ਹੀ ਪਲ ਰਿਹਾ ਹੈ। ਬਲਰਾਜ ਹਰ ਰੋਜ਼ ਇਸੇ ਤਰ੍ਹਾਂ ਬਲਕਰਨ ਨੂੰ ਤਾਅਨੇ ਮਾਰਦਾ ਰਹਿੰਦਾ ਅਤੇ ਬਲਕਰਨ ਹਰ ਰੋਜ਼ ਦੀ ਤਰ੍ਹਾਂ ਚੁੱਪਚਾਪ ਖੜ੍ਹਿਆ ਰਹਿੰਦਾ। ਉਸ ਨੇ ਕਦੀ ਅੱਗੋਂ ਜਵਾਬ ਨਹੀਂ ਦਿੱਤਾ ਸੀ। ਉਸ ਦੇ ਮਾਤਾ-ਪਿਤਾ ਬਚਪਨ ਵਿੱਚ ਹੀ ਗੁਜ਼ਰ ਗਏ ਸਨ। ਵੱਡੇ ਭਰਾ ਨੇ ਹੀ ਉਸ ਨੂੰ ਪਾਲ-ਪੋਸ ਕੇ ਵੱਡਾ ਕੀਤਾ ਸੀ। ਲੇਕਿਨ ਜਿਵੇਂ-ਜਿਵੇਂ ਬਲਰਾਜ ਦੀ ਉਮਰ ਅਤੇ ਦੌਲਤ ਵੱਧਦੀ ਗਈ, ਉਸ ਦਾ ਦਿਲ ਛੋਟਾ ਹੁੰਦਾ ਗਿਆ। ਬਲਰਾਜ ਦੀ ਪਤਨੀ ਗੁਰਜੀਤ ਵੀ ਉੱਦਾਂ ਦੀ ਹੀ ਸੀ, ਹਮੇਸ਼ਾ ਤਾਅਨੇ ਮਾਰਦੀ ਰਹਿੰਦੀ। ਬਲਰਾਜ ਦੇ ਨਾਲ ਗੁਰਜੀਤ ਵੀ ਸ਼ੁਰੂ ਹੋ ਗਈ ਕਿ ਦੇਖੋ ਜੀ, ਮੀਂਹ ਪੈਣ ਵਾਲਾ ਹੈ, ਕਹਿ ਦਿਓ ਇਸ ਕੰਮਚੋਰ ਨੂੰ ਕਿ ਜਲਦੀ-ਜਲਦੀ ਬਾਹਰ ਗਲੀ ਦਾ ਚਿੱਕੜ ਸਾਫ਼ ਕਰ ਦੇਵੇ। ਸਾਰੇ ਪਿੰਡ ਵਾਲੇ ਦਰਵਾਜ਼ੇ ਅੱਗੋਂ ਹੀ ਤਾਂ ਲੰਘਦੇ ਹਨ। ਜੇਕਰ ਰਸਤਾ ਗੰਦਾ ਹੋ ਗਿਆ ਤਾਂ ਲੋਕ ਕੀ ਕਹਿਣਗੇ? ਕਹਿਣਗੇ ਕਿ ਇੰਨੇ ਵੱਡੇ ਜ਼ਿਮੀਂਦਾਰ, ਇੰਨੀ ਪੈਲੀ-ਬੰਨੇ ਵਾਲੇ ਬਲਰਾਜ ਦਾ ਦਰਵਾਜ਼ਾ ਚਿੱਕੜ ਨਾਲ ਭਰਿਆ ਪਿਆ ਹੈ। ਲੋਕ ਸਾਡੇ 'ਤੇ ਹੱਸਣਗੇ। ਇੱਜ਼ਤ ਦਾ ਸਵਾਲ ਵੀ, ਇੱਜ਼ਤ ਦਾ ਵੀ ਕੋਈ ਮੁੱਲ ਹੁੰਦਾ ਹੈ। ਲੇਕਿਨ ਇਸ ਨੂੰ ਕੀ ਫਰਕ ਪੈਂਦਾ ਹੈ? ਇਸ ਨੂੰ ਤਾਂ ਬਸ ਦੋ ਵਕਤ ਦੀ ਰੋਟੀ ਚਾਹੀਦੀ ਹੈ, ਚਾਹੇ ਘਰ ਦੀ ਇੱਜ਼ਤ ਮਿੱਟੀ ਵਿੱਚ ਹੀ ਮਿਲ ਜਾਵੇ। ਸਵੇਰ ਤੋਂ ਪਿਆ ਹੋਇਆ ਹੈ, ਜਿਵੇਂ ਕੋਈ ਰਾਜਾ ਹੋਵੇ। ਇਸ ਨੂੰ ਇਸ ਤਰ੍ਹਾਂ ਦੇਖ ਕੇ ਲੱਗਦਾ ਹੈ ਕਿ ਘਰ ਵਿੱਚ ਪਾਲਤੂ ਜਾਨਵਰ ਵੀ ਇਸ ਨਾਲੋਂ ਜ਼ਿਆਦਾ ਕੰਮ ਦੇ ਹੋਣਗੇ। ਇਸ ਲਈ ਇਸ ਨੂੰ ਕਹੋ ਉੱਠੇ ਤੇ ਹੁਣੇ ਚਿੱਕੜ ਸਾਫ਼ ਕਰੇ, ਵਰਨਾ ਬਾਰਿਸ਼ ਵਿੱਚ ਸਾਰਾ ਗੰਦ ਘਰੇ ਆ ਜਾਵੇਗਾ ਅਤੇ ਪਿੰਡ ਵਾਲਿਆਂ ਸਾਹਮਣੇ ਸਾਡਾ ਨੱਕ ਵੱਢਿਆ ਜਾਵੇਗਾ। ਬਲਰਾਜ ਨੇ ਕਿਹਾ, ਕਿਉਂ, ਸੁਣ ਲਿਆ ਨਾ?
ਜਾ, ਦਰਵਾਜ਼ੇ ਅੱਗੋਂ ਸਾਰਾ ਰਸਤਾ ਸਾਫ਼ ਕਰ ਦੇ ਅਤੇ ਸੁਣ, ਪਸ਼ੂਆਂ ਲਈ ਪੱਠੇ ਵੀ ਵੱਢ ਲਿਆਈਂ। ਮੈਂ ਖੇਤਾਂ ਨੂੰ ਗੇੜਾ ਮਾਰਨ ਜਾਣਾ ਹੈ, ਉੱਥੇ ਵੀ ਕੰਮ ਹੋਵੇਗਾ। ਵਿਚਾਰਾ ਬਲਕਰਨ ਚੁੱਪਚਾਪ ਬਾਹਰ ਨਿਕਲ ਗਿਆ। ਉਸ ਦਾ ਦਿਲ ਬਹੁਤ ਹਾਰਿਆ ਹੋਇਆ ਸੀ। ਹਰ ਦਿਨ ਭਰਾ ਦੀਆਂ ਗੱਲਾਂ ਉਸ ਨੂੰ ਅੰਦਰੇ-ਅੰਦਰ ਤੋੜ ਰਹੀਆਂ ਸਨ। ਲੇਕਿਨ ਫਿਰ ਵੀ ਉਹ ਇਹੀ ਸੋਚਦਾ, ਭਰਾ ਨੇ ਹੀ ਤਾਂ ਮੈਨੂੰ ਪਾਲਿਆ ਹੈ, ਉਸ ਦਾ ਹੱਕ ਹੈ ਮੈਨੂੰ ਝਿੜਕਣ ਦਾ। ਬਾਰਿਸ਼ ਦੀਆਂ ਬੂੰਦਾਂ ਹੁਣ ਹੌਲੀ-ਹੌਲੀ ਧਰਤੀ 'ਤੇ ਡਿੱਗਣ ਲੱਗ ਪਈਆਂ ਸਨ। ਅਸਮਾਨ ਵਿੱਚ ਸੰਘਣੇ ਕਾਲੇ ਬੱਦਲ ਸਨ। ਬਲਰਾਜ ਖੇਤਾਂ ਵੱਲ ਨਿਕਲ ਪਿਆ। ਜਾਂਦਿਆਂ-ਜਾਂਦਿਆਂ ਬਲਕਰਨ ਨੂੰ ਬੋਲਿਆ, "ਸੁਣ, ਜੇਕਰ ਬਾਰਿਸ਼ ਤੇਜ਼ ਹੋ ਗਈ ਤੇ ਨਦੀ ਦਾ ਪਾਣੀ ਘਰ ਤੱਕ ਆ ਗਿਆ, ਤਾਂ ਸਾਰਿਆਂ ਤੋਂ ਪਹਿਲਾਂ ਮੇਰੇ ਪਸ਼ੂ ਬਚਾਈਂ। ਤੇਰਾ ਸਮਾਨ ਤਾਂ ਵੈਸੇ ਵੀ ਕੋਈ ਕੰਮ ਦਾ ਨਹੀਂ ਹੈ, ਪਰ ਮੇਰੀਆਂ ਗਾਵਾਂ ਤੇ ਮੇਰੀਆਂ ਮੱਝਾਂ ਮਰ ਗਈਆਂ ਤਾਂ ਨੁਕਸਾਨ ਮੇਰਾ ਹੀ ਹੋਵੇਗਾ।" ਬਲਕਰਨ ਦੀਆਂ ਅੱਖਾਂ ਵਿੱਚ ਹੰਝੂ ਆ ਗਏ, ਪਰ ਉਸ ਨੇ ਸਿਰ ਝੁਕਾ ਕੇ ਕਿਹਾ, "ਠੀਕ ਹੈ ਭਰਾ, ਜਿਵੇਂ ਤੁਹਾਡਾ ਹੁਕਮ।" ਬਾਰਿਸ਼ ਹੁਣ ਤੇਜ਼ ਹੋਣ ਲੱਗੀ ਸੀ। ਅਸਮਾਨ ਵਿੱਚ ਬਿਜਲੀ ਕੜਕ ਰਹੀ ਸੀ। ਬਲਕਰਨ ਨੇ ਜਲਦੀ-ਜਲਦੀ ਘਰ ਦੇ ਬਾਹਰ ਦਾ ਰਸਤਾ ਸਾਫ਼ ਕੀਤਾ, ਫਿਰ ਪਸ਼ੂਆਂ ਲਈ ਪੱਠੇ ਵੱਢਣ ਚਲਾ ਗਿਆ। ਮਨ ਹੀ ਮਨ ਉਸ ਨੇ ਪਰਮਾਤਮਾ ਨੂੰ ਕਿਹਾ ਕਿ ਹੇ ਪਰਮਾਤਮਾ, ਇਸ ਬਾਰਿਸ਼ ਵਿੱਚ ਸਾਡੇ ਘਰ ਬਚੇ ਰਹਿਣ, ਭਲਾ ਹੀ ਮੇਰਾ ਕੋਈ ਸਮਾਨ ਰੁੜ੍ਹ ਜਾਵੇ, ਪਰ ਭਰਾ ਦਾ ਘਰ ਬਚਾ ਲੈਣਾ। ਉਹਨਾਂ ਕੋਲ ਤਾਂ ਸਭ ਕੁਝ ਹੈ, ਮੈਂ ਤਾਂ ਜਿੱਥੇ ਵੀ ਜਾਵਾਂਗਾ ਰਹਿ ਲਵਾਂਗਾ। ਬਾਰਿਸ਼ ਹੋਰ ਤੇਜ਼ ਹੋਣ ਲੱਗ ਪਈ, ਲੇਕਿਨ ਬਲਰਾਜ ਨੂੰ ਆਪਣੇ ਖੇਤਾਂ ਦੀ ਚਿੰਤਾ ਖਾ ਰਹੀ ਸੀ। ਉਸ ਨੂੰ ਦੂਰੋਂ ਦੇਖਿਆ ਕਿ ਪਾਣੀ ਖੇਤਾਂ ਵਿੱਚ ਭਰ ਚੁੱਕਿਆ ਸੀ, ਮਗਰ ਉਸ ਨੇ ਮਨ ਵਿੱਚ ਸਿਰਫ਼ ਇੱਕ ਹੀ ਗੱਲ ਕਹੀ ਕਿ ਜੇਕਰ ਇਸ ਵਾਰ ਵੀ ਫਸਲ ਮਰ ਗਈ ਤਾਂ ਮੈਂ ਬਲਕਰਨ ਨੂੰ ਕੰਮ 'ਚੋਂ ਕੱਢ ਦੇਵਾਂਗਾ। ਉਸ ਦੇ ਪਰਿਵਾਰ ਦਾ ਬੋਝ ਚੁੱਕਣ ਦੀ ਹੁਣ ਮੇਰੇ ਵਿੱਚ ਤਾਕਤ ਨਹੀਂ ਹੈ। ਬਲਰਾਜ ਦਾ ਘਮੰਡ ਅਤੇ ਲਾਲਚ ਬਾਰਿਸ਼ ਦੇ ਪਾਣੀ ਤੋਂ ਵੀ ਜ਼ਿਆਦਾ ਡੂੰਘਾ ਸੀ। ਬਾਰਿਸ਼ ਦੀਆਂ ਬੂੰਦਾਂ ਜਦੋਂ ਤੇਜ਼ ਹੋ ਕੇ ਪਰਨਾਲਿਆਂ ਰਾਹੀਂ ਵਗਣ ਲੱਗੀਆਂ ਤਾਂ ਪਿੰਡ ਵਾਲੇ ਲੋਕ ਆਪਣੇ-ਆਪਣੇ ਘਰਾਂ ਨੂੰ ਮਜ਼ਬੂਤ ਕਰਨ ਲੱਗੇ। ਨਦੀ ਦਾ ਪਾਣੀ ਉਛਲ ਕੇ ਕਿਨਾਰਿਆਂ 'ਚੋਂ ਬਾਹਰ ਆਉਣ ਲੱਗ ਪਿਆ। ਉਸ ਸਮੇਂ ਬਲਰਾਜ ਘਰ ਵਾਪਸ ਆਇਆ ਅਤੇ ਗੁੱਸੇ ਵਿੱਚ ਵੀ ਸੀ, ਕਿਉਂਕਿ ਖੇਤਾਂ ਦਾ ਅੱਧਾ ਹਿੱਸਾ ਪਾਣੀ ਵਿੱਚ ਡੁੱਬ ਚੁੱਕਿਆ ਸੀ। ਆਉਂਦਿਆਂ ਹੀ ਉਸ ਨੇ ਦੇਖਿਆ ਕਿ ਬਲਕਰਨ ਨੇ ਪੱਠੇ ਨਹੀਂ ਵੱਢੇ। ਦਰਅਸਲ ਬਾਰਿਸ਼ ਇੰਨੀ ਤੇਜ਼ ਸੀ ਕਿ ਬਲਕਰਨ ਖੁਦ ਭਿੱਜ ਕੇ ਕੰਬ ਰਿਹਾ ਸੀ, ਲੇਕਿਨ ਬਲਰਾਜ ਨੂੰ ਉਸ ਦੀ ਹਾਲਤ ਨਾਲ ਕੋਈ ਫ਼ਰਕ ਨਹੀਂ ਪੈਂਦਾ ਸੀ। ਉਸ ਨੇ ਗੁੱਸੇ ਨਾਲ ਚੀਕ ਕੇ ਕਿਹਾ, "ਨਿਕੰਮਿਆ, ਜਦੋਂ ਦੇਖਾਂ ਉਦੋਂ ਹੀ ਮੀਂਹ ਵਿੱਚ ਭਿੱਜਦਾ ਰਹਿੰਦਾ ਹੈ, ਪੱਠੇ ਕਿਉਂ ਨਹੀਂ ਵੱਢੇ? ਹੁਣ ਮੇਰੇ ਪਸ਼ੂ ਭੁੱਖੇ ਮਰ ਜਾਣਗੇ, ਤੂੰ ਕਿਸੇ ਕੰਮ ਦਾ ਨਹੀਂ ਹੈ।" ਬਲਕਰਨ ਕੰਬਦਾ ਹੋਇਆ ਬੋਲਿਆ ਕਿ ਭਰਾ, ਬਾਰਿਸ਼ ਬਹੁਤ ਤੇਜ਼ ਹੋ ਗਈ ਸੀ, ਮਾਫ਼ ਕਰ ਦਿਓ, ਮੈਂ ਹੁਣੇ ਵੱਢ ਲਿਆਉਂਦਾ ਹਾਂ। ਬਲਰਾਜ ਦੀਆਂ ਅੱਖਾਂ ਵਿੱਚ ਘਮੰਡ ਅਤੇ ਨਫ਼ਰਤ ਭਰ ਆਈ। ਉਸ ਨੇ ਆਪਣੇ ਪੈਰਾਂ ਨਾਲ ਜ਼ੋਰਦਾਰ ਬਲਕਰਨ ਨੂੰ ਪੈਰ ਮਾਰਿਆ। ਬਲਕਰਨ ਵਿਚਾਰਾ ਡਿੱਗ ਪਿਆ।
ਉਸ ਦੀ ਪਤਨੀ ਮਨਪ੍ਰੀਤ ਭੱਜ ਕੇ ਆਈ, ਲੇਕਿਨ ਬਲਰਾਜ ਨੇ ਉਸ ਨੂੰ ਵੀ ਧੱਕਾ ਮਾਰ ਦਿੱਤਾ। ਬਲਕਰਨ ਦਾ ਬੇਟਾ ਅੰਮ੍ਰਿਤ ਉੱਚੀ-ਉੱਚੀ ਰੋਣ ਲੱਗਿਆ। ਬਲਰਾਜ ਨੇ ਚੀਖ ਕੇ ਕਿਹਾ, "ਬੱਸ, ਬਹੁਤ ਹੋ ਗਿਆ। ਅੱਜ ਤੋਂ ਇਹ ਘਰ ਤੇਰਾ ਨਹੀਂ ਹੈ। ਨਿਕਲ ਜਾ ਮੇਰੇ ਘਰ ਤੋਂ। ਮੈਂ ਤੇਰੇ ਤੇ ਤੇ ਤੇਰੇ ਪਰਿਵਾਰ ਦਾ ਇੱਕ ਰੁਪਈਆ ਵੀ ਖਰਚਾ ਨਹੀਂ ਚੁੱਕ ਸਕਦਾ।" ਮਨਪ੍ਰੀਤ ਹੱਥ ਜੋੜ ਕੇ ਬਲਰਾਜ ਨੂੰ ਕਹਿੰਦੀ ਹੈ ਕਿ ਵੀਰ ਜੀ, ਮੈਂ ਤੁਹਾਡੇ ਅੱਗੇ ਹੱਥ ਜੋੜਦੀ ਹਾਂ, ਇੱਦਾਂ ਨਾ ਕਰੋ। ਬਾਰਿਸ਼ ਹੋ ਰਹੀ ਹੈ, ਅਸੀਂ ਕਿੱਥੇ ਜਾਵਾਂਗੇ? ਸਾਡਾ ਤਾਂ ਤੁਹਾਡੇ ਸਿਵਾ ਕੋਈ ਹੋਰ ਆਸਰਾ ਵੀ ਨਹੀਂ ਹੈ। ਇਹ ਘਰ ਹੀ ਸਾਡਾ ਆਖਰੀ ਸਹਾਰਾ ਹੈ। ਜੇਕਰ ਇਸ ਨੂੰ ਵੀ ਛੱਡ ਦੇਵਾਂਗੇ ਤੇ ਛੋਟਾ ਜਿਹਾ ਬੱਚਾ ਲੈ ਕੇ ਕਿੱਥੇ ਸਿਰ ਲੁਕਾਵਾਂਗੇ? ਰੱਬ ਦਾ ਵਾਸਤਾ, ਇੰਨੀ ਰਾਤ ਨੂੰ, ਇੰਨੀ ਠੰਡ ਵਿੱਚ ਅਸੀਂ ਕਿੱਥੇ ਜਾਵਾਂਗੇ? ਸੜਕ 'ਤੇ ਹੀ ਮਰ ਜਾਵਾਂਗੇ। ਤੁਸੀਂ ਜੋ ਚਾਹੇ ਸਜ਼ਾ ਦੇ ਦਿਓ, ਕੰਮ ਦਾ ਦੋਹਰਾ ਬੋਝ ਦੇ ਦਿਓ, ਲੇਕਿਨ ਘਰ ਵਿੱਚੋਂ ਨਾ ਕੱਢੋ। ਬਲਰਾਜ ਬੋਲਿਆ, "ਜਿੱਥੇ ਮਰਜ਼ੀ ਜਾਓ, ਨਦੀ ਵਿੱਚ ਡੁੱਬਣਾ ਹੈ ਤੇ ਡੁੱਬ ਜਾਓ, ਮੈਨੂੰ ਕੋਈ ਫਰਕ ਨਹੀਂ ਪੈਂਦਾ। ਇਹ ਘਰ ਮੇਰਾ ਹੈ ਅਤੇ ਇਸ ਵਿੱਚ ਰਹਿਣ ਦਾ ਹੱਕ ਵੀ ਸਿਰਫ਼ ਮੇਰਾ ਹੈ।" ਬਾਰਿਸ਼ ਦੀਆਂ ਬੂੰਦਾਂ ਹੁਣ ਬਲਕਰਨ ਦੇ ਹੰਝੂਆਂ ਨਾਲ ਮਿਲ ਚੁੱਕੀਆਂ ਸਨ। ਉਹ ਚੁੱਪਚਾਪ ਉੱਠਿਆ। ਉਸ ਦੇ ਗਿੱਲੇ ਕੱਪੜੇ ਉਸ ਦੇ ਸਰੀਰ ਨਾਲ ਚਿਪਕ ਰਹੇ ਸਨ। ਉਸ ਨੇ ਆਪਣੀ ਪਤਨੀ ਅਤੇ ਬੇਟੇ ਨੂੰ ਲਿਆ ਤੇ ਘਰੋਂ ਨਿਕਲ ਗਿਆ। ਮਨਪ੍ਰੀਤ ਦੀਆਂ ਅੱਖਾਂ ਲਾਲ ਸਨ, ਲੇਕਿਨ ਉਸ ਨੇ ਵੀ ਕੁਝ ਨਹੀਂ ਕਿਹਾ। ਦੋਵੇਂ ਘਰ 'ਚੋਂ ਬਾਹਰ ਨਿਕਲ ਗਏ। ਬਾਹਰ ਠੰਡੀ ਹਵਾ ਚੱਲ ਰਹੀ ਸੀ। ਬਾਰਿਸ਼ ਵਿੱਚ ਉਸ ਦੇ ਪੈਰ ਚਿੱਕੜ ਵਿੱਚ ਖੁੱਭ ਰਹੇ ਸਨ। ਬੱਚੇ ਦਾ ਸਰੀਰ ਠੰਡ ਨਾਲ ਕੰਬ ਰਿਹਾ ਸੀ। ਰਾਤ ਦਾ ਹਨੇਰਾ ਗਹਿਰਾ ਹੋ ਚੁੱਕਿਆ ਸੀ। ਪਿੰਡ ਦੇ ਲੋਕ ਖਿੜਕੀਆਂ ਵਿੱਚੋਂ ਦੇਖ ਰਹੇ ਸਨ, ਪਰ ਕਿਸੇ ਦੀ ਹਿੰਮਤ ਨਾ ਹੋਈ ਕੁਝ ਵੀ ਬੋਲਣ ਦੀ, ਕਿਉਂਕਿ ਬਲਰਾਜ ਕੋਲੋਂ ਸਾਰੇ ਡਰਦੇ ਸਨ। ਬਲਕਰਨ ਹੌਲੀ-ਹੌਲੀ ਨਦੀ ਵੱਲ ਵਧਦਾ ਗਿਆ। ਨਦੀ ਕਿਨਾਰੇ ਥੋੜ੍ਹੀ ਜਿਹੀ ਉਚਾਈ ਸੀ, ਜਿੱਥੇ ਬੋਹੜ ਦਾ ਦਰੱਖਤ ਸੀ। ਉੱਥੇ ਹੀ ਇੱਕ ਪੁਰਾਣੀ ਝੌਂਪੜੀ ਸੀ। ਉੱਥੇ ਦਰੱਖਤ ਦੇ ਨੀਚੇ ਬਲਕਰਨ ਮਨਪ੍ਰੀਤ ਨੂੰ ਕਹਿੰਦਾ ਹੈ ਕਿ ਆਪਾਂ ਇੱਥੇ ਹੀ ਰੁਕਦੇ ਹਾਂ। ਦੇਖ, ਇਹ ਝੌਂਪੜੀ ਪੁਰਾਣੀ ਅਤੇ ਟੁੱਟੀ-ਫੁੱਟੀ ਹੈ, ਲੇਕਿਨ ਇਹ ਕਿਸੇ ਮਹਿਲ ਤੋਂ ਘੱਟ ਨਹੀਂ ਹੈ। ਘੱਟੋ-ਘੱਟ ਸਾਡੇ ਸਿਰ 'ਤੇ ਇੱਕ ਛੱਤ ਤਾਂ ਹੋਵੇਗੀ। ਪਰਮਾਤਮਾ ਨੇ ਸਾਨੂੰ ਹਰ ਮੁਸ਼ਕਿਲ ਤੋਂ ਬਚਾਇਆ ਹੈ, ਅੱਜ ਵੀ ਬਚਾਵੇਗਾ। ਮੈਨੂੰ ਉਸ ਉੱਤੇ ਪੂਰਾ ਭਰੋਸਾ ਹੈ। ਸਾਡੇ ਦੁੱਖਾਂ ਦੇ ਦਿਨ ਜਲਦੀ ਹੀ ਖਤਮ ਹੋ ਜਾਣਗੇ। ਸਾਨੂੰ ਬਸ ਹਿੰਮਤ ਨਹੀਂ ਹਾਰਨੀ ਚਾਹੀਦੀ। ਜਦੋਂ ਤੱਕ ਇਹ ਸਾਹ ਚੱਲਦੇ ਹਨ, ਮੈਂ ਤੈਨੂੰ ਕਦੀ ਵੀ ਖੁੱਲ੍ਹੇ ਅਸਮਾਨ ਦੇ ਥੱਲੇ ਨਹੀਂ ਸੌਣ ਦੇਵਾਂਗਾ। ਮਨਪ੍ਰੀਤ ਰੋਂਦਿਆਂ ਹੋਇਆਂ ਬੋਲੀ, "ਸੁਣੋ ਜੀ, ਅਸੀਂ ਕਿਸੇ ਦਾ ਕੀ ਵਿਗਾੜਿਆ ਸੀ? ਅਸੀਂ ਤਾਂ ਹਮੇਸ਼ਾ ਸਾਰਿਆਂ ਦਾ ਭਲਾ ਹੀ ਚਾਹੁੰਦੇ ਸੀ, ਫਿਰ ਵੀ ਜੇਠ ਜੀ ਨੇ ਸਾਨੂੰ ਕਿਉਂ ਘਰੋਂ ਕੱਢ ਦਿੱਤਾ? ਉਸ ਦਾ ਦਿਲ ਇੰਨਾ ਕਠੋਰ ਕਿਵੇਂ ਹੋ ਸਕਦਾ ਹੈ? ਅਸੀਂ ਤਾਂ ਆਪਣਾ ਹੱਕ ਵੀ ਨਹੀਂ ਮੰਗਿਆ, ਬਸ ਦੋ ਵਕਤ ਦੀ ਰੋਟੀ ਤੇ ਸਿਰ ਉੱਤੇ ਛੱਤ ਹੀ ਚਾਹੀਦੀ ਸੀ। ਕੀ ਇਹ ਵੀ ਸਾਡਾ ਕੋਈ ਕਸੂਰ ਸੀ?"
ਪਰਮਾਤਮਾ ਹੀ ਜਾਣੇ ਕਿ ਹੁਣ ਸਾਡਾ ਕੀ ਹੋਵੇਗਾ।" ਬਲਕਰਨ ਨੇ ਕਿਹਾ, "ਮਨਪ੍ਰੀਤ, ਰੋ ਨਾ। ਦੇਖ, ਅੰਮ੍ਰਿਤ ਨੂੰ ਠੰਢ ਲੱਗ ਜਾਵੇਗੀ, ਉਸ ਦਾ ਸਰੀਰ ਕੰਬ ਰਿਹਾ ਹੈ। ਜੇਕਰ ਤੂੰ ਇਸ ਤਰ੍ਹਾਂ ਟੁੱਟ ਜਾਵੇਂਗੀ ਤੇ ਮੈਂ ਵੀ ਕਮਜ਼ੋਰ ਹੋ ਜਾਵਾਂਗਾ। ਮੈਂ ਹੁਣੇ ਜਾਂਦਾ ਹਾਂ, ਪਿੰਡ ਦੇ ਬਾਹਰ ਉਸੇ ਦਰੱਖਤ ਦੇ ਨੀਚੇ ਸੁੱਕਾ ਘਾਹ ਪਿਆ ਸੀ, ਉੱਥੋਂ ਲੈ ਆਉਂਦਾ ਹਾਂ। ਤੂੰ ਦੇਖੀਂ, ਇਸ ਬਾਰਿਸ਼ ਅਤੇ ਠੰਡੀ ਰਾਤ ਵਿੱਚ ਅਸੀਂ ਆਪਣਾ ਘਰ ਸਜਾਵਾਂਗੇ। ਹਾਂ, ਟੁੱਟੀ-ਫੁੱਟੀ ਝੌਂਪੜੀ ਹੋਵੇਗੀ, ਵਿੱਚੋਂ ਦੀ ਹਵਾ ਵੀ ਲੰਘੇਗੀ। ਉਹ ਝੌਂਪੜੀ ਸਾਡੀ ਹੋਵੇਗੀ, ਸਿਰਫ਼ ਸਾਡੀ। ਛੋਟੀ ਹੀ ਸਹੀ, ਪਰ ਇਸ ਵਿੱਚ ਤੇਰਾ, ਮੇਰਾ ਅਤੇ ਅੰਮ੍ਰਿਤ ਦੇ ਸੁਪਨੇ ਹੋਣਗੇ। ਮੈਨੂੰ ਯਕੀਨ ਹੈ ਪਰਮਾਤਮਾ ਸਾਨੂੰ ਦੇਖ ਰਿਹਾ ਹੈ। ਇੱਕ-ਇੱਕ ਦਿਨ ਇਹੀ ਸਾਡੀ ਬਾਰਿਸ਼ ਸਾਡੀਆਂ ਖੁਸ਼ੀਆਂ ਦੀ ਸੌਗਾਤ ਲੈ ਕੇ ਆਵੇਗੀ।" ਇੰਨਾ ਕਹਿ ਕੇ ਉਹ ਉੱਠਿਆ ਤੇ ਹਨੇਰੇ ਵਿੱਚ ਚਲਾ ਗਿਆ। ਮਨਪ੍ਰੀਤ ਆਪਣੇ ਭਿੱਜੇ ਹੋਏ ਬੇਟੇ ਨੂੰ ਸੀਨੇ ਨਾਲ ਲਗਾ ਕੇ ਬੈਠੀ ਹੋਈ ਸੀ। ਅਸਮਾਨ ਵਿੱਚ ਬਿਜਲੀ ਚਮਕ ਰਹੀ ਸੀ, ਬੋਹੜ ਦੇ ਪੱਤੇ ਝੜ ਰਹੇ ਸਨ, ਪਰ ਉਸੇ ਦਰੱਖਤ ਦੇ ਨੀਚੇ ਇੱਕ ਟੁੱਟੇ ਪਰਿਵਾਰ ਨੇ ਆਪਣਾ ਨਵਾਂ ਜੀਵਨ ਸ਼ੁਰੂ ਕਰਨ ਦੀ ਠਾਣ ਲਈ ਸੀ। ਮੀਂਹ ਦੀਆਂ ਬੂੰਦਾਂ ਰੁਕ ਹੀ ਨਹੀਂ ਰਹੀਆਂ ਸਨ। ਬਲਕਰਨ, ਮਨਪ੍ਰੀਤ ਅਤੇ ਅੰਮ੍ਰਿਤ ਨਦੀ ਕਿਨਾਰੇ ਬੋਹੜ ਦੇ ਦਰੱਖਤ ਦੀ ਝੌਂਪੜੀ ਦੇ ਵਿੱਚ ਬੈਠ ਕੇ ਕੰਬ ਰਹੇ ਸਨ। ਅੰਮ੍ਰਿਤ ਭੁੱਖ ਨਾਲ ਰੋਣ ਲੱਗਿਆ। ਉਸ ਦੇ ਰੋਣ ਦੀ ਆਵਾਜ਼ ਸੁਣ ਕੇ ਮਨਪ੍ਰੀਤ ਵੀ ਰੋ ਪਈ। ਬਲਕਰਨ ਪਿੰਡੋਂ ਬਾਹਰ ਬਣੇ ਕੂੜੇ ਦੇ ਢੇਰਾਂ ਵਿੱਚ ਲੋਕਾਂ ਦੁਆਰਾ ਸੁੱਟੀਆਂ ਗਈਆਂ ਗਲੀਆਂ-ਸੜੀਆਂ ਸਬਜ਼ੀਆਂ ਅਤੇ ਪੱਤੀਆਂ ਪਈਆਂ ਸਨ। ਉਸ ਨੇ ਕੰਬਦੇ ਹੱਥਾਂ ਨਾਲ ਉਹਨਾਂ ਵਿੱਚੋਂ ਦੋ ਆਲੂ ਕੱਢੇ। ਇੱਕ ਸੜਿਆ ਹੋਇਆ ਸੀ ਤੇ ਦੂਸਰਾ ਵੀ ਗਲਿਆ ਸੀ, ਲੇਕਿਨ ਉਸ ਦੇ ਲਈ ਇਹੀ ਅੰਮ੍ਰਿਤ ਸੀ। ਬਲਕਰਨ ਨੇ ਕਿਹਾ, "ਹੇ ਪਰਮਾਤਮਾ, ਤੂੰ ਹੀ ਮਾਲਿਕ ਹੈਂ ਤੇ ਤੂੰ ਹੀ ਰਕਸ਼ਕ ਹੈਂ।" ਉਸ ਨੇ ਦੋ ਹੋਰ ਛੋਟੇ-ਛੋਟੇ ਮੱਕੀ ਦੇ ਗੁੱਲ ਚੁੱਕੇ, ਫਿਰ ਵਾਪਸ ਝੌਂਪੜੀ ਵੱਲ ਤੁਰ ਪਿਆ। ਰਸਤੇ ਵਿੱਚ ਠੰਡੀ ਹਵਾ ਉਸ ਦੇ ਭਿੱਜੇ ਸਰੀਰ ਨੂੰ ਚੁੱਭ ਰਹੀ ਸੀ। ਬਿਜਲੀ ਚਮਕ ਰਹੀ ਸੀ ਅਤੇ ਅਚਾਨਕ ਬੱਦਲ ਫਟਣ ਦੀ ਤਰ੍ਹਾਂ ਗਰਜਣ ਲੱਗੇ। ਤੇਜ਼ ਹਵਾ ਚੱਲ ਲਈ। ਬਾਰਿਸ਼ ਦੀਆਂ ਬੂੰਦਾਂ ਜਿਵੇਂ ਪੱਥਰ ਬਣ ਗਈਆਂ। ਬਲਕਰਨ ਕਿਸੇ ਤਰ੍ਹਾਂ ਝੌਂਪੜੀ ਤੱਕ ਪਹੁੰਚਿਆ। ਮਨਪ੍ਰੀਤ ਦੇ ਦਰਵਾਜ਼ੇ ਦੀ ਜਗ੍ਹਾ 'ਤੇ ਖੜ੍ਹੇ ਹੋ ਕੇ ਉਸ ਨੂੰ ਅੰਦਰ ਖਿੱਚਿਆ। ਉਹ ਕੰਬ ਰਿਹਾ ਸੀ। ਉਸ ਦੇ ਹੱਥਾਂ 'ਚੋਂ ਆਲੂ ਅਤੇ ਬੈਂਗਣ ਡਿੱਗ ਪਏ। ਮਨਪ੍ਰੀਤ ਨੇ ਜਲਦੀ ਨਾਲ ਉਹਨਾਂ ਨੂੰ ਚੁੱਕਿਆ ਤੇ ਰੋਂਦੀ ਹੋਈ ਬੋਲੀ ਕਿ ਤੁਸੀਂ ਤਾਂ ਬਹੁਤ ਭਿੱਜ ਗਏ ਹੋ। ਦੇਖੋ ਤਾਂ ਸਹੀ, ਬਾਰਿਸ਼ ਕਿੰਨੀ ਤੇਜ਼ ਹੋ ਰਹੀ ਹੈ। ਤੁਹਾਡਾ ਸਰੀਰ ਕੰਬ ਰਿਹਾ ਹੈ, ਕੱਪੜੇ ਭਿੱਜ ਚੁੱਕੇ ਹਨ। ਤੁਸੀਂ ਇਸ ਤਰ੍ਹਾਂ ਬਾਹਰ ਕਿਉਂ ਨਿਕਲ ਗਏ? ਜੇਕਰ ਤੁਹਾਨੂੰ ਕੁਝ ਹੋ ਗਿਆ ਤਾਂ ਅਸੀਂ ਕਿੱਥੇ ਜਾਵਾਂਗੇ? ਮੈਨੂੰ ਬਹੁਤ ਡਰ ਲੱਗ ਰਿਹਾ ਹੈ। ਬਲਕਰਨ ਬੋਲਿਆ, "ਮਨਪ੍ਰੀਤ, ਘਬਰਾ ਨਾ। ਇੰਨੀ ਤੇਜ਼ ਬਾਰਿਸ਼ ਵਿੱਚ ਅੱਗ ਵੀ ਨਹੀਂ ਬਾਲ ਸਕਦੇ। ਪਰ ਦੇਖ, ਮੈਂ ਕੁਝ ਮੱਕੀ ਦੀਆਂ ਛੱਲੀਆਂ ਲੈ ਆਇਆ ਹਾਂ। ਇਹਨਾਂ ਨੂੰ ਇੱਦਾਂ ਹੀ ਖਾ ਲੈਂਦੇ ਹਾਂ। ਭਲਾ ਹੀ ਕੱਚੇ ਹਨ, ਲੇਕਿਨ ਤੈਨੂੰ ਤੇ ਅੰਮ੍ਰਿਤ ਨੂੰ ਥੋੜ੍ਹੀ ਤਾਕਤ ਤਾਂ ਮਿਲੇਗੀ।" "ਮੈਂ ਠੀਕ ਹਾਂ ਮਨਪ੍ਰੀਤ, ਮੈਨੂੰ ਭੁੱਖ ਨਹੀਂ ਹੈ, ਠੰਢ ਵੀ ਨਹੀਂ ਲੱਗ ਰਹੀ। ਬਸ ਤੁਸੀਂ ਦੋਵੇਂ ਖਾ ਲਓ, ਤੁਹਾਨੂੰ ਮਜ਼ਬੂਤ ਰਹਿਣਾ ਪਵੇਗਾ। ਤੁਹਾਡੇ ਲਈ ਹੀ ਤਾਂ ਮੈਂ ਜਿੰਦਾ ਹਾਂ। ਉਦੋਂ ਹੀ ਅਚਾਨਕ ਜ਼ੋਰਦਾਰ ਹਵਾ ਚੱਲੀ ਅਤੇ ਝੌਂਪੜੀ ਦੀ ਅੱਧੀ ਛੱਤ ਉੱਡ ਗਈ। ਠੰਡਾ ਪਾਣੀ ਅੰਦਰ ਪੈਣ ਲੱਗਿਆ। ਅੰਮ੍ਰਿਤ ਡਰ ਨਾਲ ਰੋਣ ਲੱਗਿਆ। ਮਨਪ੍ਰੀਤ ਵੀ ਕੰਬ ਗਈ। ਬਾਰਿਸ਼ ਦਾ ਕਹਿਰ ਵੱਧਦਾ ਹੀ ਜਾ ਰਿਹਾ ਸੀ। ਹਰ ਪਾਸੇ ਹਨੇਰਾ, ਠੰਡੀ ਹਵਾ, ਬਿਜਲੀ ਦੀ ਡਰਾਉਣੀ ਚਮਕ ਅਤੇ ਇਸ ਵੀਰਾਨ ਝੌਂਪੜੀ ਵਿੱਚ ਤਿੰਨ ਬੇਸਹਾਰਾ ਲੋਕ। ਲੇਕਿਨ ਬਲਕਰਨ ਦਾ ਦਿਲ ਕਹਿ ਰਿਹਾ ਸੀ ਕਿ ਪਰਮਾਤਮਾ ਮੇਰੀ ਜਾਨ ਲੈ ਲੈਣਾ, ਪਰ ਇਹਨਾਂ ਨੂੰ ਬਚਾ ਲੈਣਾ। ਹੇ ਪਰਮਾਤਮਾ, ਤੂੰ ਹੀ ਮਾਲਿਕ ਹੈ, ਤੂੰ ਹੀ ਰਕਸ਼ਕ ਹੈ, ਤੇਰੇ ਹੀ ਭਰੋਸੇ ਤਾਂ ਇਹ ਸਾਹ ਚੱਲ ਰਹੇ ਹਨ। ਅੱਜ ਸਾਡੇ ਕੋਲ ਕੁਝ ਵੀ ਨਹੀਂ ਬਚਿਆ ਹੈ, ਨਾ ਘਰ ਹੈ, ਨਾ ਠਿਕਾਣਾ ਹੈ ਤੇ ਨਾ ਹੀ ਕੋਈ ਆਸਰਾ ਹੈ। ਬਸ ਤੇਰਾ ਹੀ ਨਾਮ ਹੈ ਜਿਸ ਦੇ ਸਹਾਰੇ ਅਸੀਂ ਜ਼ਿੰਦਗੀ ਜੀ ਰਹੇ ਹਾਂ। ਹੇ ਪਰਮਾਤਮਾ, ਜੇਕਰ ਅਸੀਂ ਕਦੀ ਵੀ ਕੋਈ ਪਾਪ ਕੀਤਾ ਹੋਵੇ ਤੇ ਮਾਫ਼ ਕਰ ਦੇਣਾ, ਲੇਕਿਨ ਮੇਰੇ ਪਰਿਵਾਰ ਨੂੰ ਇਸ ਠੰਡ ਅਤੇ ਭੁੱਖ ਤੋਂ ਬਚਾ ਲੈਣਾ। ਉਸ ਰਾਤ ਉਸਨੇ ਠੰਡ ਨਾਲ ਕੰਬਦਿਆਂ ਹੋਇਆਂ ਆਪਣੀ ਭਿੱਜੀ ਪਤਨੀ ਅਤੇ ਬੇਟੇ ਨੂੰ ਸੀਨੇ ਨਾਲ ਲਗਾ ਕੇ ਅੱਖਾਂ ਬੰਦ ਕਰ ਲਈਆਂ। ਬਾਰਿਸ਼ ਲਗਾਤਾਰ 3 ਦਿਨਾਂ ਤੋਂ ਹੋ ਰਹੀ ਸੀ। ਨਦੀ ਦਾ ਪਾਣੀ ਕਿਨਾਰੇ ਤੋੜ ਕੇ ਵਗਣ ਲੱਗ ਪਿਆ ਸੀ। ਝੌਂਪੜੀ ਦੀਆਂ ਕੰਧਾਂ ਗਿੱਲੀਆਂ ਹੋ ਕੇ ਗਲ ਰਹੀਆਂ ਸਨ। ਅੰਦਰ ਅੰਮ੍ਰਿਤ ਠੰਡ ਅਤੇ ਭੁੱਖ ਨਾਲ ਕੰਬ ਰਿਹਾ ਸੀ। ਮਨਪ੍ਰੀਤ ਦਾ ਵੀ ਰੋ-ਰੋ ਕੇ ਬੁਰਾ ਹਾਲ ਸੀ। 3 ਦਿਨਾਂ ਤੋਂ ਉਸ ਦੇ ਪੇਟ ਵਿੱਚ ਖਾਣਾ ਵੀ ਨਹੀਂ ਗਿਆ ਸੀ। ਮਨਪ੍ਰੀਤ ਨੇ ਕੰਬਦੀ ਆਵਾਜ਼ ਵਿੱਚ ਕਿਹਾ, ਸੁਣੋ ਜੀ, ਹੁਣ ਕੀ ਹੋਵੇਗਾ? ਦੇਖੋ ਨਾ, ਇਹ ਝੌਂਪੜੀ ਵੀ ਕਦੋਂ ਡਿੱਗ ਪਵੇ, ਕੋਈ ਭਰੋਸਾ ਨਹੀਂ। ਹਰ ਪਾਸੇ ਪਾਣੀ ਚੋ ਰਿਹਾ ਹੈ। ਜੇਕਰ ਇਹ ਡਿੱਗ ਪਈ ਤਾਂ ਅਸੀਂ ਕਿੱਥੇ ਜਾਵਾਂਗੇ? ਅੰਮ੍ਰਿਤ ਨੂੰ ਦੇਖੋ, ਉਸ ਨੂੰ ਤੇਜ਼ ਬੁਖਾਰ ਹੈ, ਉਸ ਦਾ ਸਾਹ ਵੀ ਭਾਰਾ ਹੋ ਰਿਹਾ ਹੈ। ਇਸ ਦੇ ਲਈ ਤਾਂ ਸਾਡੇ ਕੋਲ ਦੁੱਧ ਵੀ ਨਹੀਂ ਹੈ। ਅਸੀਂ ਆਖਿਰਕਾਰ ਇੱਦਾਂ ਹੀ ਜਿੰਦਾ ਲਾਸ਼ਾਂ ਦੀ ਤਰ੍ਹਾਂ ਕਦੋਂ ਤੱਕ ਜੀਂਦੇ ਰਹਾਂਗੇ? ਬਲਕਰਨ ਬੋਲਿਆ, ਮਨਪ੍ਰੀਤ, ਤੂੰ ਫਿਕਰ ਨਾ ਕਰ, ਮੈਂ ਭਰਾ ਦੇ ਕੋਲ ਜਾਵਾਂਗਾ। ਜੋ ਵੀ ਹੋਵੇ ਬੱਚੇ ਦੀ ਜਾਨ ਤਾਂ ਬਚਾਉਣੀ ਹੀ ਪਵੇਗੀ। ਮੈਂ ਉਹਨਾਂ ਤੋਂ ਥੋੜ੍ਹਾ ਜਿਹਾ ਦੁੱਧ ਹੀ ਤਾਂ ਮੰਗਾਂਗਾ। ਜੇਕਰ ਉਹਨਾਂ ਦਾ ਦਿਲ ਪਿਘਲ ਜਾਵੇ ਤਾਂ ਸ਼ਾਇਦ ਅੰਮ੍ਰਿਤ ਬਚ ਜਾਵੇ। ਭਲਾ ਹੀ ਮੈਨੂੰ ਕੁਝ ਵੀ ਸੁਣਨਾ ਪਵੇ, ਪਰ ਮੈਂ ਜ਼ਰੂਰ ਜਾਵਾਂਗਾ। ਮਨਪ੍ਰੀਤ ਬੋਲੀ, ਜੇਠ ਜੀ ਤਾਂ ਸਾਨੂੰ ਘਰ ਵਾਪਸ ਜਾਣ ਦੇਣਗੇ? ਸੱਚ ਕਹਾਂ ਤਾਂ ਜੇਕਰ ਤੁਹਾਨੂੰ ਤੁਹਾਡੇ ਪੁਰਾਣੇ ਹਿੱਸੇ ਦੀ ਜ਼ਮੀਨ ਦਿੱਤੀ ਹੁੰਦੀ ਤਾਂ ਅੱਜ ਸਾਡੇ ਕੋਲ ਵੀ ਇੱਕ ਮਜ਼ਬੂਤ ਘਰ ਹੁੰਦਾ। ਲੇਕਿਨ ਉਹਨਾਂ ਨੂੰ ਤਾਂ ਬਸ ਇਹੀ ਲੱਗਦਾ ਸੀ ਕਿ ਤੁਹਾਨੂੰ ਪਾਲ-ਪੋਸ ਕੇ ਮਾਂ-ਬਾਪ ਦੇ ਹਿੱਸੇ 'ਤੇ ਵੀ ਉਹਨਾਂ ਦਾ ਹੀ ਹੱਕ ਹੈ। ਉਹਨਾਂ ਨੇ ਤਾਂ ਕਦੀ ਇਹ ਵੀ ਨਹੀਂ ਜ਼ਰੂਰੀ ਸਮਝਿਆ ਕਿ ਉਹ ਜ਼ਮੀਨ ਤੁਹਾਡੀ ਵੀ ਸੀ ਅਤੇ ਤੁਸੀਂ ਵੀ ਕਦੋਂ ਤੱਕ ਉਹਨਾਂ ਤੋਂ ਹਿੱਸਾ ਨਹੀਂ ਮੰਗਿਆ। ਕਿਉਂ? ਕੀ ਸਾਡੀ ਜ਼ਿੰਦਗੀ ਦੀ ਕੋਈ ਕੀਮਤ ਨਹੀਂ? ਬਲਕਰਨ ਨੇ ਕਿਹਾ, ਨਹੀਂ ਮਨਪ੍ਰੀਤ, ਵੀਰੇ ਨੇ ਮੈਨੂੰ ਪਾਲ-ਪੋਸ ਕੇ ਵੱਡਾ ਕੀਤਾ ਹੈ। ਮੇਰੇ ਮਾਤਾ-ਪਿਤਾ ਦੇ ਮਰਨ ਤੋਂ ਬਾਅਦ ਉਹਨਾਂ ਨੇ ਹੀ ਤਾਂ ਮੈਨੂੰ ਸਹਾਰਾ ਦਿੱਤਾ ਹੈ। ਜੇਕਰ ਇਸ ਅਹਿਸਾਨ ਦੇ ਬਦਲੇ ਉਹਨਾਂ ਨੇ ਮੇਰੀ ਜ਼ਮੀਨ ਲੈ ਵੀ ਲਈ ਤਾਂ ਕੀ ਹੋਇਆ? ਮੈਂ ਆਪਣੇ ਭਰਾ ਤੋਂ ਕਦੀ ਵੀ ਆਪਣਾ ਹਿੱਸਾ ਨਹੀਂ ਮੰਗਾਂਗਾ। ਜੋ ਦਿੱਤਾ ਹੈ ਪਰਮਾਤਮਾ ਨੇ ਦਿੱਤਾ ਹੈ, ਜੋ ਨਹੀਂ ਦਿੱਤਾ ਉਹ ਵੀ ਉਸ ਦੀ ਮਰਜ਼ੀ। ਜੇਕਰ ਮੇਰੇ ਨਸੀਬ ਵਿੱਚ ਹੋਵੇਗਾ ਤਾਂ ਪਰਮਾਤਮਾ ਮੈਨੂੰ ਖੁਦ ਦੇ ਦੇਣਗੇ, ਲੇਕਿਨ ਮੈਂ ਆਪਣੇ ਭਰਾ ਤੋਂ ਕੁਝ ਵੀ ਮੰਗ ਕੇ ਉਹਨਾਂ ਦਾ ਸਿਰ ਨਹੀਂ ਝੁਕਾਉਣਾ ਚਾਹੁੰਦਾ। ਪਰ ਅੱਜ ਬੱਚੇ ਦੀ ਜਾਨ ਬਚਾਉਣ ਦੇ ਲਈ ਮੈਨੂੰ ਉਸ ਦੀ ਮਦਦ ਲੈਣ ਜਾਣਾ ਹੀ ਪਵੇਗਾ। ਬਲਕਰਨ ਦਿਲ ਵਿੱਚ ਉਮੀਦ ਲੈ ਕੇ ਆਪਣੀ ਝੌਂਪੜੀ ਵਿੱਚੋਂ ਨਿਕਲ ਪਿਆ। ਰਸਤੇ ਵਿੱਚ ਗੋਡਿਆਂ-ਗੋਡਿਆਂ ਤੱਕ ਪਾਣੀ ਸੀ। ਬਿਜਲੀ ਦੀ ਚਮਕ ਨਾਲ ਚਾਰੇ ਪਾਸੇ ਡਰਾਉਣਾ ਮਾਹੌਲ ਸੀ। ਪਿੰਡ ਦੇ ਕੱਚੇ ਰਸਤੇ 'ਤੇ ਤਿਲਕਣ ਸੀ, ਲੇਕਿਨ ਉਸ ਦੇ ਕਦਮ ਨਾ ਰੁਕੇ। ਉਹ ਭਰਾ ਦੇ ਘਰ ਪਹੁੰਚਿਆ। ਦਰਵਾਜ਼ਾ ਬੰਦ ਸੀ। ਅੰਦਰੋਂ ਗੱਲਾਂ ਦੀਆਂ ਆਵਾਜ਼ਾਂ ਆ ਰਹੀਆਂ ਸਨ। ਬਲਕਰਨ ਨੇ ਬਾਹਰੋਂ ਆਵਾਜ਼ ਮਾਰੀ, "ਭਾਈ ਸਾਹਬ, ਓ ਭਾਈ ਸਾਹਬ, ਦਰਵਾਜ਼ਾ ਖੋਲ੍ਹੋ।" ਅੰਦਰੋਂ ਬਲਰਾਜ ਆਪਣੀ ਪਤਨੀ ਗੁਰਜੀਤ ਦੇ ਨਾਲ ਬੈਠਾ ਗਰਮ ਦੁੱਧ ਪੀ ਰਿਹਾ ਸੀ। ਬਲਰਾਜ ਗੁਰਜੀਤ ਨੂੰ ਬੋਲਿਆ, "ਹੁਣ ਇਹ ਕੌਣ ਆ ਗਿਆ ਇਸ ਤੂਫ਼ਾਨੀ ਬਾਰਿਸ਼ ਵਿੱਚ? ਸਾਰੇ ਦਿਨ ਦੀ ਮਿਹਨਤ ਤੋਂ ਬਾਅਦ ਵੀ ਚੈਨ ਨਾਲ ਬੈਠਿਆ ਨਹੀਂ ਜਾਂਦਾ। ਹਰ ਵਕਤ ਕੋਈ ਨਾ ਕੋਈ ਮੁਸੀਬਤ ਦਰਵਾਜ਼ੇ 'ਤੇ ਆ ਖੜ੍ਹੀ ਹੁੰਦੀ ਹੈ।" ਗੁਰਜੀਤ ਬੋਲੀ, "ਕੌਣ ਹੋਵੇਗਾ ਇੰਨੀ ਰਾਤ ਨੂੰ? ਸਾਰਿਆਂ ਨੂੰ ਮੇਰੀ ਹੀ ਚੌਖਟ ਦਿਸਦੀ ਹੈ।" ਬਲਰਾਜ ਉੱਠਿਆ, ਦਰਵਾਜ਼ਾ ਖੋਲ੍ਹਿਆ। ਸਾਹਮਣੇ ਬਲਕਰਨ ਨੂੰ ਦੇਖ ਕੇ ਉਸ ਦਾ ਚਿਹਰਾ ਗੁੱਸੇ ਨਾਲ ਲਾਲ ਹੋ ਗਿਆ। ਉਸ ਨੇ ਨਫ਼ਰਤ ਭਰੀਆਂ ਨਜ਼ਰਾਂ ਨਾਲ ਪੁੱਛਿਆ, "ਕੀ ਲੈਣ ਆਇਆ ਹੈ ਇੱਥੇ? ਕੀ ਚਾਹੀਦਾ ਹੈ ਤੈਨੂੰ ਇਸ ਵਕਤ? ਦਿਨ ਹੋਵੇ ਜਾਂ ਰਾਤ, ਵਕਤ ਭੀਖ ਮੰਗਣ ਲਈ ਮੂੰਹ ਚੁੱਕ ਕੇ ਆ ਜਾਂਦਾ ਹੈ। ਬੋਲ, ਕਿਉਂ ਆਇਆ ਹੈ?" ਬਲਕਰਨ ਕੰਬਦੀ ਹੋਈ ਆਵਾਜ਼ ਵਿੱਚ ਬੋਲਿਆ ਕਿ ਭਾਈ ਸਾਹਬ, ਅੰਮ੍ਰਿਤ ਨੂੰ ਬਹੁਤ ਤੇਜ਼ ਬੁਖ਼ਾਰ ਹੈ। 3 ਦਿਨਾਂ ਤੋਂ ਬਾਰਿਸ਼ ਵਿੱਚ ਭਿੱਜਿਆ ਹੋਇਆ ਹੈ। ਉਸ ਦਾ ਪੂਰਾ ਸਰੀਰ ਠੰਡਾ ਪੈ ਚੁੱਕਿਆ ਹੈ। ਉਸ ਦੇ ਉੱਪਰ ਦੇਣ ਨੂੰ ਕੋਈ ਕੱਪੜਾ ਵੀ ਨਹੀਂ ਹੈ, ਖਾਣਾ ਵੀ ਨਹੀਂ ਹੈ। ਝੌਂਪੜੀ ਵੀ ਪਤਾ ਨਹੀਂ ਕਦੋਂ ਡਿੱਗ ਪਵੇ। ਭਾਈ ਸਾਹਬ, ਕੁਝ ਅਨਾਜ ਹੀ ਦੇ ਦਿਓ, ਕੋਈ ਪੁਰਾਣੀ ਚਾਦਰ ਹੀ ਦੇ ਦਿਓ। ਬੱਚਾ ਹੈ ਭਾਈ ਸਾਹਬ, ਉਸ ਦੀ ਜਾਨ ਬਚਾਉਣੀ ਹੈ। ਅਸੀਂ ਕਿਤੇ ਹੋਰ ਨਹੀਂ ਜਾਵਾਂਗੇ, ਬਸ ਉਸ ਦੇ ਸਾਹ ਚੱਲਦੇ ਰਹਿਣ, ਇੰਨੀ ਹੀ ਮੇਰੇ 'ਤੇ ਦਇਆ ਕਰ ਦਿਓ। ਗੁਰਜੀਤ ਵੀ ਦਰਵਾਜ਼ੇ 'ਤੇ ਆ ਕੇ ਖੜ੍ਹੀ ਹੋ ਗਈ ਤੇ ਕਹਿਣ ਲੱਗੀ, "ਸੁਣੋ ਜੀ, ਦੇਖੋ ਤਾਂ ਸਹੀ, ਇਹ ਫਿਰ ਆ ਗਿਆ ਭੀਖ ਮੰਗਣ ਲਈ। ਨਿਕੰਮਾ ਕਿਤੋਂ ਦਾ। ਕੰਮ ਧੰਦਾ ਤਾਂ ਹੈ ਨਹੀਂ, ਬਸ ਦੂਜਿਆਂ ਦੇ ਦਰਵਾਜ਼ੇ 'ਤੇ ਹੱਥ ਅੱਡਣ ਆ ਜਾਂਦਾ ਹੈ। ਚੱਲ ਹਟ, ਸਾਡੇ ਕੋਲ ਤੈਨੂੰ ਦੇਣ ਲਈ ਕੁਝ ਵੀ ਨਹੀਂ ਹੈ, ਸਮਝਿਆ? ਅਤੇ ਸੁਣ, ਪਰਮਾਤਮਾ ਦਾ ਨਾਮ ਲੈ ਕੇ ਵਾਰ-ਵਾਰ ਸਾਡੀ ਦਹਿਲੀਜ਼ 'ਤੇ ਨਾ ਆਈਂ। ਜੋ ਆਪਣੀ ਪਤਨੀ ਅਤੇ ਬੱਚੇ ਨੂੰ ਨਹੀਂ ਪਾਲ ਸਕਦਾ, ਉਸ ਨੂੰ ਤਾਂ ਮਰ ਹੀ ਜਾਣਾ ਚਾਹੀਦਾ ਹੈ।" ਬਲਰਾਜ ਵੀ ਬੋਲ ਪਿਆ, "ਚੱਲ ਨਿਕਲ ਇੱਥੋਂ, ਸਾਡਾ ਸਿਰ ਨਾ ਖਾ।" ਬਲਕਰਨ ਬੋਲਿਆ, "ਭਾਈ ਸਾਹਬ, ਇੱਕ ਵਾਰ ਅੰਮ੍ਰਿਤ ਬਾਰੇ ਸੋਚੋ, ਛੋਟਾ ਜਿਹਾ ਹੈ, ਜੇਕਰ ਉਸ ਨੂੰ ਕੁਝ ਹੋ ਗਿਆ ਤਾਂ?"
ਬਲਰਾਜ ਨੇ ਕਿਹਾ, "ਨਿਕਲ ਜਾ ਇੱਥੋਂ, ਮਰਨਾ ਹੈ ਤਾਂ ਮਰ ਜਾ, ਸਾਨੂੰ ਕੋਈ ਫ਼ਰਕ ਨਹੀਂ ਪੈਂਦਾ। ਤੂੰ ਜਿਵੇਂ ਜਾਂ ਮਰੇ ਮੇਰੀ ਜ਼ਿੰਦਗੀ 'ਤੇ ਕੋਈ ਅਸਰ ਨਹੀਂ ਪੈਣ ਵਾਲਾ। ਨਿਕਲ ਇੱਥੋਂ ਅਤੇ ਸੁਣ, ਅੱਜ ਤੋਂ ਬਾਅਦ ਮੇਰੇ ਦਰਵਾਜ਼ੇ 'ਤੇ ਤੂੰ ਦਿਸਣਾ ਵੀ ਨਹੀਂ ਚਾਹੀਦਾ।" ਮੀਂਹ ਦੀਆਂ ਬੂੰਦਾਂ ਉਸ ਦੇ ਹੰਝੂਆਂ ਦੇ ਨਾਲ ਵਗ ਰਹੀਆਂ ਸਨ। ਉਹ ਉਲਟੇ ਕਦਮ ਉੱਥੋਂ ਵਾਪਸ ਆ ਗਿਆ। ਪਿੰਡ ਦੇ ਲੋਕ ਆਪਣੀਆਂ-ਆਪਣੀਆਂ ਖਿੜਕੀਆਂ ਵਿੱਚੋਂ ਦੇਖ ਰਹੇ ਸਨ। ਬਲਕਰਨ ਨੇ ਇੱਕ ਘਰ ਦੇ ਅੱਗੇ ਜਾ ਕੇ ਮਦਦ ਮੰਗੀ। ਘਰ ਦੇ ਮਾਲਕ ਨੇ ਤਿਰਸਕਾਰ ਨਾਲ ਕਿਹਾ, "ਜਦੋਂ ਤੇਰਾ ਆਪਣਾ ਹੀ ਭਰਾ ਤੇਰੇ 'ਤੇ ਦਇਆ ਨਹੀਂ ਕਰ ਰਿਹਾ ਤੇ ਅਸੀਂ ਕਿਉਂ ਕਰੀਏ? ਨਿਕਲ ਇੱਥੋਂ।" ਆਖਿਰਕਾਰ ਉਹ ਟੁੱਟੇ ਦਿਲ ਨਾਲ, ਭਿੱਜੇ ਕੱਪੜਿਆਂ ਨਾਲ ਅਤੇ ਖਾਲੀ ਹੱਥ ਫਿਰ ਉਸੇ ਨਦੀ ਦੇ ਕਿਨਾਰੇ ਦੀ ਝੌਂਪੜੀ ਵਿੱਚ ਆ ਗਿਆ। ਮਨਪ੍ਰੀਤ ਨੇ ਉਸ ਦੇ ਚਿਹਰੇ ਦੀ ਹਾਲਤ ਦੇਖ ਲਈ ਤੇ ਉਹ ਸਮਝ ਗਈ। ਉਸ ਨੇ ਕੁਝ ਵੀ ਨਾ ਪੁੱਛਿਆ। ਦੋਵਾਂ ਦੀਆਂ ਅੱਖਾਂ ਵਿੱਚੋਂ ਹੰਝੂ ਆਪਣੇ ਆਪ ਵਗ ਰਹੇ ਸਨ। ਬਾਹਰ ਬਾਰਿਸ਼ ਤੇਜ਼ ਹੋ ਗਈ। ਬਿਜਲੀ ਦੀ ਕੜਕ ਸੁਣਾਈ ਦੇ ਰਹੀ ਸੀ। ਦੂਰ ਅਸਮਾਨ ਵਿੱਚ ਬੱਦਲ ਗੱਜ ਰਹੇ ਸਨ। ਇੱਦਾਂ ਲੱਗ ਰਿਹਾ ਸੀ ਜਿਵੇਂ ਅਸਮਾਨ ਵੀ ਰੋ ਰਿਹਾ ਹੋਵੇ। ਬੱਚੇ ਦੇ ਲਈ ਖਾਣ ਦਾ ਇੰਤਜ਼ਾਮ ਕਰਨ ਲਈ ਉਹ ਦੁਬਾਰਾ ਫਿਰ ਨਿਕਲਿਆ। ਰਾਤ ਹਨੇਰੀ ਸੀ। ਰਸਤੇ ਵਿੱਚ ਪਿੰਡ ਤੋਂ ਬਾਹਰ ਪਿੱਪਲ ਦੇ ਰੁੱਖ ਦੇ ਥੱਲੇ ਉਸ ਨੇ ਇੱਕ ਬੁੱਢੀ ਅੰਮਾ ਨੂੰ ਦੇਖਿਆ। ਉਸ ਦੇ ਸਰੀਰ 'ਤੇ ਇੱਕ ਪਾਟਿਆ ਹੋਇਆ ਸੂਟ ਸੀ। ਉਸ ਦੇ ਵਾਲ ਭਿੱਜੇ ਹੋਏ ਸਨ, ਉਸ ਦੇ ਬੁੱਲ੍ਹ ਕੰਬ ਰਹੇ ਸਨ ਅਤੇ ਅੱਖਾਂ ਵਿੱਚ ਬੇਬਸੀ ਸੀ। ਉਹ ਪੂਰੀ ਤਰ੍ਹਾਂ ਭਿੱਜ ਚੁੱਕੀ ਸੀ। ਬਲਕਰਨ ਦਾ ਦਿਲ ਰੋ ਪਿਆ। ਉਸ ਨੇ ਰੁਕ ਕੇ ਪੁੱਛਿਆ, "ਅੰਮਾ, ਇੱਥੇ ਕਿਉਂ ਖੜ੍ਹੀ ਹੈਂ? ਇੰਨੇ ਮੀਂਹ ਵਿੱਚ ਭਿੱਜ ਜਾਵੇਂਗੀ। ਰਾਹੇ ਪਤਲਾ ਜਿਹਾ ਕੱਪੜਾ ਵੀ ਸਾਰਾ ਭਿੱਜ ਚੁੱਕਿਆ ਹੈ। ਠੰਢ ਲੱਗ ਜਾਵੇਗੀ। ਅੰਮਾ, ਕੁਝ ਤਾਂ ਬੋਲ, ਇੰਨੀ ਰਾਤ ਨੂੰ ਇੱਥੇ ਇਕੱਲੀ ਕਿਉਂ ਖੜ੍ਹੀ ਹੈਂ?" ਬੁੱਢੀ ਅੰਮਾ ਨੇ ਕਿਹਾ, "ਬੇਟਾ, ਕਈ ਦਿਨਾਂ ਤੋਂ ਕੁਝ ਵੀ ਨਹੀਂ ਖਾਧਾ। ਭੀਖ ਮੰਗਣ ਪਿੰਡ ਗਈ ਸੀ, ਮਗਰ ਕਿਸੇ ਨੇ ਕੁਝ ਵੀ ਨਹੀਂ ਦਿੱਤਾ। ਕਿਸੇ ਦੇ ਕੋਲ ਦੋ ਵਕਤ ਦੀ ਰੋਟੀ ਵੀ ਨਹੀਂ ਹੈ ਜਾਂ ਫਿਰ ਸ਼ਾਇਦ ਦਿਲ ਹੀ ਮਰ ਗਿਆ ਹੈ। ਹੁਣ ਇਹ ਬੁੱਢਾ ਸਰੀਰ ਜਵਾਬ ਦੇ ਰਿਹਾ ਹੈ। ਖੜ੍ਹਿਆਂ ਖੜ੍ਹਿਆਂ ਸਾਹ ਵੀ ਨਹੀਂ ਲਿਆ ਜਾ ਰਿਹਾ। ਹੱਥ ਪੈਰ ਸੁੰਨ ਹੋ ਗਏ ਹਨ। ਪੇਟ ਵਿੱਚ ਵੀ ਕੁਝ ਨਹੀਂ ਹੈ। ਬੇਟਾ, ਹੁਣ ਪਰਮਾਤਮਾ ਹੀ ਬੁਲਾ ਲਵੇ। ਸ਼ਾਇਦ ਆਖ਼ਰੀ ਰਾਤ ਹੈ, ਪਰ ਕੋਈ ਗੱਲ ਨਹੀਂ, ਪਰਮਾਤਮਾ ਦੇ ਕੋਲ ਜਾਵਾਂਗੀ ਤਾਂ ਸ਼ਾਇਦ ਉੱਥੇ ਭੁੱਖੀ ਨਹੀਂ ਰਹਾਂਗੀ।" ਇਹ ਗੱਲਾਂ ਸੁਣ ਕੇ ਬਲਕਰਨ ਦੀਆਂ ਅੱਖਾਂ ਵਿੱਚੋਂ ਹੰਝੂ ਵਗਣ ਲੱਗੇ। ਉਸ ਨੇ ਕੰਬਦੇ ਹੱਥਾਂ ਨਾਲ ਆਪਣੀ ਭਿੱਜੀ ਹੋਈ ਜੇਬ ਟੋਹੀ। ਉਸ ਵਿੱਚ ਪਿੰਡ ਦੇ ਕੂੜੇ ਵਿੱਚੋਂ ਮਿਲੇ ਦੋ ਛੋਟੇ-ਛੋਟੇ ਆਲੂ ਸਨ, ਜਿਨ੍ਹਾਂ ਨੂੰ ਉਹ ਅੰਮ੍ਰਿਤ ਅਤੇ ਮਨਪ੍ਰੀਤ ਦੇ ਲਈ ਲਿਆਇਆ ਸੀ। ਲੇਕਿਨ ਬੁੱਢੀ ਅੰਮਾ ਦੀ ਹਾਲਤ ਦੇਖ ਕੇ ਉਸ ਦਾ ਮਨ ਭਰ ਆਇਆ। ਉਸ ਨੇ ਦੋਨੋਂ ਆਲੂ ਬੁੱਢੀ ਅੰਮਾ ਦੇ ਹੱਥਾਂ ਵਿੱਚ ਰੱਖ ਦਿੱਤੇ। ਅੰਮਾ ਨੇ ਕੰਬਦਿਆਂ ਹੱਥਾਂ ਨਾਲ ਆਲੂ ਫੜੇ ਤੇ ਹੰਝੂਆਂ ਨਾਲ ਭਿੱਜੇ ਹੋਏ ਚਿਹਰੇ ਨਾਲ ਮੁਸਕਰਾਈ ਤੇ ਬੋਲੀ, "ਬੇਟਾ, ਤੂੰ ਤਾਂ ਮੇਰੀ ਜਾਨ ਬਚਾ ਲਈ। ਲੋਕ ਆਪਣੇ ਬੱਚਿਆਂ ਦੇ ਮੂੰਹ 'ਚੋਂ ਬੁਰਕੀ ਨਹੀਂ ਖੋਹੰਦੇ, ਲੇਕਿਨ ਤੂੰ ਆਪਣੀ ਪਤਨੀ ਅਤੇ ਬੱਚੇ ਦੇ ਮੂੰਹ ਦੀ ਬੁਰਕੀ ਮੈਨੂੰ ਦੇ ਦਿੱਤੀ। ਪਰਮਾਤਮਾ ਤੈਨੂੰ ਬਹੁਤ ਦੇਵੇਗਾ।" ਬਲਕਰਨ ਬੋਲਿਆ, "ਅੰਮਾ, ਮੇਰੇ ਕਰਮਾਂ ਵਿੱਚ ਦੇਣ ਦੇ ਲਈ ਕੁਝ ਵੀ ਨਹੀਂ ਹੈ। ਇਹ ਤਾਂ ਬਸ ਮੇਰੀ ਮਜਬੂਰੀ ਅਤੇ ਲਾਚਾਰੀ ਹੈ। ਮੈਂ ਖੁਦ ਕਿਸੇ ਤੋਂ ਮੰਗਦਾ ਫਿਰਦਾ ਹਾਂ, ਭਲਾ ਤੈਨੂੰ ਕੀ ਦੇ ਸਕਦਾ ਹਾਂ?" "ਕਾਸ਼ ਅੰਮਾ, ਕਾਸ਼, ਮੇਰੇ ਹੱਥਾਂ ਵਿੱਚ ਵੀ ਕੁਝ ਹੁੰਦਾ ਤਾਂ ਤੇਰੇ ਕਦਮਾਂ ਵਿੱਚ ਰੱਖ ਦਿੰਦਾ।" ਬੁੱਢੀ ਅੰਮਾ ਬੋਲੀ, "ਮੈਂ ਤੈਨੂੰ ਆਸ਼ੀਰਵਾਦ ਦਿੰਦੀ ਹਾਂ ਬੇਟਾ, ਬੋਲ ਤੈਨੂੰ ਕੀ ਚਾਹੀਦਾ ਹੈ? ਜੋ ਮੇਰੇ ਵੱਸ ਹੋਵੇਗਾ, ਮੈਂ ਤੈਨੂੰ ਦੇਵਾਂਗੀ। ਬੁੱਢੀ ਹਾਂ, ਹੱਥ ਖਾਲੀ ਹਨ, ਪਰ ਦੁਆਵਾਂ ਦੇਣ ਦੀ ਤਾਕਤ ਹੈ ਅਜੇ ਬਾਕੀ ਹੈ।" ਬਲਕਰਨ ਬੋਲਿਆ, "ਅੰਮਾ, ਤੁਸੀਂ ਵੀ ਮਜ਼ਾਕ ਕਰ ਰਹੇ ਹੋ ਭਲਾ ਤੁਸੀਂ ਕੀ ਦੇ ਸਕਦੇ ਹੋ? ਲੇਕਿਨ ਜੇਕਰ ਸੱਚਮੁੱਚ ਕੁਝ ਮੰਗ ਸਕਦਾ ਹਾਂ, ਇੱਕ ਪੱਕਾ ਘਰ ਮੰਗਦਾ ਹਾਂ, ਅੰਮਾ। ਇੱਕ ਇਹੋ ਜਿਹਾ ਘਰ ਜਿਸ ਦੀ ਛੱਤ ਵਿੱਚੋਂ ਪਾਣੀ ਨਾ ਟਪਕ ਕੇ ਅੰਦਰ ਆਵੇ, ਜਿਸ ਦੇ ਅੰਦਰ ਮਨਪ੍ਰੀਤ ਅਤੇ ਮੇਰਾ ਅੰਮ੍ਰਿਤ ਭਿੱਜਣ ਨਾ, ਠੰਢ ਵਿੱਚ ਕੰਬਣ ਨਾ। ਬਸ ਇੱਕ ਪੱਕਾ ਘਰ, ਇਹੀ ਸੁਪਨਾ ਹੈ ਮੇਰਾ।" ਬੁੱਢੀ ਅੰਮਾ ਬੋਲੀ, "ਜਾ ਬੇਟਾ, ਤੂੰ ਜੋ ਮੰਗਿਆ ਹੈ ਤੈਨੂੰ ਜ਼ਰੂਰ ਮਿਲੇਗਾ। ਅੱਜ ਮੇਰੀ ਇੱਕ ਇੱਛਾ ਪੂਰੀ ਹੋਈ, ਪਰ ਤੇਰਾ ਸੁਪਨਾ ਅਧੂਰਾ ਨਹੀਂ ਰਹੇਗਾ। ਇਹ ਮੇਰਾ ਆਸ਼ੀਰਵਾਦ ਹੈ। ਈਸ਼ਵਰ ਤੇਰੀ ਇਹ ਇੱਛਾ ਪੂਰੀ ਜ਼ਰੂਰ ਕਰਨਗੇ। ਜਾ ਬੇਟਾ, ਤੇਰੇ ਦੁੱਖ ਦਲਿੱਦਰ ਖ਼ਤਮ ਹੋ ਜਾਣਗੇ।" ਬਲਕਰਨ ਨੂੰ ਲੱਗਿਆ ਅੰਮਾ ਸ਼ਾਇਦ ਬੁਢਾਪੇ ਵਿੱਚ ਵਹਿਮਾਂ-ਭਰਮਾਂ ਨਾਲ ਭਰ ਚੁੱਕੀ ਹੈ। ਉਹ ਚੁੱਪਚਾਪ ਅੱਗੇ ਵਧ ਗਿਆ। ਉਸ ਦੀਆਂ ਅੱਖਾਂ ਵਿੱਚੋਂ ਹੰਝੂ ਵਗ ਰਹੇ ਸਨ, ਲੇਕਿਨ ਦਿਲ ਹਲਕਾ ਸੀ। ਉਸ ਨੇ ਕਿਸੇ ਭੁੱਖੇ ਨੂੰ ਤਾਂ ਖਾਣਾ ਖਵਾਇਆ ਸੀ। ਜਦੋਂ ਉਹ ਵਾਪਸ ਆਪਣੀ ਝੌਂਪੜੀ ਦੇ ਕੋਲ ਆਇਆ ਤਾਂ ਉਸ ਦੀਆਂ ਅੱਖਾਂ ਫਟੀਆਂ ਦੀਆਂ ਫਟੀਆਂ ਰਹਿ ਗਈਆਂ। ਜਿੱਥੇ ਉਹ ਟੁੱਟੀ-ਫੁੱਟੀ ਝੌਂਪੜੀ ਛੱਡ ਕੇ ਗਿਆ ਸੀ, ਉੱਥੇ ਇੱਕ ਵੱਡਾ ਸਾਰਾ ਪੱਕਾ ਮਕਾਨ ਖੜ੍ਹਿਆ ਸੀ। ਲਾਲ ਇੱਟਾਂ ਦੀਆਂ ਕੰਧਾਂ, ਮਜ਼ਬੂਤ ਛੱਤ, ਖਿੜਕੀਆਂ ਅਤੇ ਸਾਹਮਣੇ ਇੱਕ ਛੋਟੀ ਜਿਹੀ ਸਹਾਇਕ ਸੀ, ਜਿੱਥੇ ਮਨਪ੍ਰੀਤ ਬੈਠੀ ਸੀ। ਉਸ ਦੇ ਚਿਹਰੇ 'ਤੇ ਹੈਰਾਨੀ ਤੇ ਖੁਸ਼ੀ ਦੋਨੋਂ ਸਨ। ਮਨਪ੍ਰੀਤ ਬਲਕਰਨ ਨੂੰ ਦੇਖ ਕੇ ਰੋਂਦਿਆਂ ਹੋਇਆਂ ਬੋਲੀ, "ਸੁਣੋ ਜੀ, ਇਹ ਸਭ ਘਰ ਕਿੱਥੋਂ ਆਇਆ? ਜਦੋਂ ਤੁਸੀਂ ਗਏ ਸੀ, ਉਦੋਂ ਤਾਂ ਕੁਝ ਨਹੀਂ ਸੀ। ਅਚਾਨਕ ਬਿਜਲੀ ਕੜਕੀ, ਬੱਦਲ ਗਰਜੇ ਅਤੇ ਫਿਰ ਇਹ ਘਰ ਜਿਵੇਂ ਪਰਮਾਤਮਾ ਨੇ ਬਣਾ ਦਿੱਤਾ ਹੋਵੇ।" ਬਲਕਰਨ ਦੀਆਂ ਅੱਖਾਂ ਵਿੱਚੋਂ ਹੰਝੂ ਵਗਣ ਲੱਗੇ। ਉਸ ਨੇ ਅਸਮਾਨ ਵੱਲ ਦੇਖਿਆ ਤੇ ਬਾਰਿਸ਼ ਦੀਆਂ ਬੂੰਦਾਂ ਅਜੇ ਵੀ ਡਿੱਗ ਰਹੀਆਂ ਸਨ, ਪਰ ਉਸ ਨੂੰ ਇੱਦਾਂ ਲੱਗ ਰਿਹਾ ਸੀ ਜਿਵੇਂ ਪਰਮਾਤਮਾ ਉਸ 'ਤੇ ਕਿਰਪਾ ਕਰ ਰਹੇ ਹੋਣ ਅਤੇ ਤੇਰੀ ਦਇਆ ਅਤੇ ਸੱਚਾਈ ਦਾ ਫਲ ਤੈਨੂੰ ਮਿਲਿਆ ਹੈ। ਉਸ ਤੋਂ ਬਾਅਦ ਬਲਕਰਨ ਨੇ ਮਨਪ੍ਰੀਤ ਨੂੰ ਸਾਰੀ ਗੱਲ ਦੱਸੀ ਕਿ ਅੱਜ ਮੈਨੂੰ ਇੱਕ ਬੁੱਢੀ ਅੰਮਾ ਮਿਲੀ ਸੀ, ਸ਼ਾਇਦ ਉਹ ਕੋਈ ਫਰਿਸ਼ਤਾ ਸੀ। ਮੈਂ ਉਸ ਨੂੰ ਦੋ ਆਲੂ ਦਿੱਤੇ ਅਤੇ ਉਹਨਾਂ ਨੇ ਮੈਨੂੰ ਇਹ ਵਰਦਾਨ ਦਿੱਤਾ। ਇਹ ਉਸ ਦਾ ਆਸ਼ੀਰਵਾਦ ਹੈ। ਉਸ ਰਾਤ ਪਹਿਲੀ ਵਾਰ ਬਲਕਰਨ ਅਤੇ ਮਨਪ੍ਰੀਤ ਨੇ ਇੱਕ ਪੱਕੇ, ਸੁਰੱਖਿਅਤ ਘਰ ਦੀ ਛੱਤ ਦੇ ਥੱਲੇ ਬੈਠ ਕੇ ਪਰਮਾਤਮਾ ਦਾ ਧੰਨਵਾਦ ਕੀਤਾ। ਬਾਹਰ ਬਾਰਿਸ਼ ਸੀ, ਹਵਾ ਸੀ, ਬਿਜਲੀ ਸੀ, ਪਰ ਉਹਨਾਂ ਦੇ ਦਿਲਾਂ ਵਿੱਚ ਸਿਰਫ਼ ਸ਼ਾਂਤੀ ਤੇ ਕੁਸ਼ਲਤਾ ਸੀ। ਅਗਲੇ ਦਿਨ ਪਿੰਡ ਵਿੱਚ ਹੱਲਾ ਮੱਚ ਗਿਆ। ਹਰ ਕੋਈ ਇਹੀ ਚਰਚਾ ਕਰ ਰਿਹਾ ਸੀ ਕਿ ਦੇਖੋ, ਉਹ ਨਦੀ ਦੇ ਕਿਨਾਰੇ ਬਲਕਰਨ, ਉਸ ਦੀ ਟੁੱਟੀ ਜਿਹੀ ਝੌਂਪੜੀ ਦੀ ਜਗ੍ਹਾ ਵੱਡਾ ਸਾਰਾ ਪੱਕਾ ਮਕਾਨ ਬਣ ਚੁੱਕਿਆ ਹੈ। ਉਹ ਵੀ ਰਾਤੋਂ-ਰਾਤ।
ਕਹਿੰਦੇ ਕਿਸੇ ਬੁੱਢੀ ਅੰਮਾ ਨੇ ਉਸ ਨੂੰ ਵਰਦਾਨ ਦਿੱਤਾ ਸੀ ਤੇ ਉਸ ਦੀ ਕਿਸਮਤ ਬਦਲ ਗਈ। ਉਸ ਦੀ ਸ਼ਾਇਦ ਇਹ ਗੱਲ ਬਲਰਾਜ ਅਤੇ ਉਸ ਦੀ ਪਤਨੀ ਗੁਰਜੀਤ ਦੇ ਕੰਨਾਂ ਤੱਕ ਪਹੁੰਚੀ। ਉਹ ਦੋਨੋਂ ਦਰਵਾਜ਼ੇ 'ਤੇ ਬੈਠੇ ਸਨ। ਉਦੋਂ ਹੀ ਇੱਕ ਔਰਤ ਨੇ ਆ ਕੇ ਕਿਹਾ, ਭਾਬੀ ਸੁਣੋ, ਬਲਕਰਨ ਦਾ ਘਰ ਬਣ ਗਿਆ ਹੈ, ਉਹ ਵੀ ਵੱਡਾ ਸਾਰਾ ਪੱਕਾ ਘਰ। ਕਿਸੇ ਬੁੱਢੀ ਮਾਧਵੀ ਨੇ ਚਮਤਕਾਰ ਕਰ ਦਿੱਤਾ ਹੈ, ਹੁਣ ਉਹ ਆਰਾਮ ਨਾਲ ਰਹੇਗਾ। ਗੁਰਜੀਤ ਦਾ ਚਿਹਰਾ ਗੁੱਸੇ ਨਾਲ ਲਾਲ ਹੋ ਗਿਆ। ਉਸ ਨੇ ਬਲਰਾਜ ਵੱਲ ਵੇਖਿਆ ਤੇ ਕਿਹਾ, ਦੇਖੋ ਜੀ, ਜਿਸ ਨਿਕੰਮਿਆਂ ਨੂੰ ਆਪਣੇ ਘਰ ਚੋਂ ਕੱਢਣਾ ਹੈ, ਉਹ ਅੱਜ ਰਾਜਾ ਬਣ ਕੇ ਬੈਠਾ ਹੈ। ਸਾਰੇ ਪਿੰਡ ਵਾਲੇ ਵੀ ਉਸ ਦੀ ਹੀ ਤਾਰੀਫ਼ ਕਰ ਰਹੇ ਹਨ। ਜੇਕਰ ਉਸ ਨੇ ਬੁੱਢੀ ਅੰਮਾ ਨੂੰ ਕੁਝ ਦੇ ਦਿੱਤਾ ਅਤੇ ਉਸ ਨੂੰ ਚਮਤਕਾਰ ਦਾ ਅਧਿਕਾਰ ਮਿਲ ਗਿਆ ਹੈ, ਤਾਂ ਕਿਉਂ ਨਾ ਅਸੀਂ ਲੱਭੀਏ, ਸਾਨੂੰ ਵੀ ਵਰਦਾਨ ਮਿਲ ਜਾਵੇ। ਬਲਰਾਜ ਦਾ ਦਿਲ ਵੀ ਸੜ ਚੁੱਕਿਆ ਸੀ। ਉਸ ਦਾ ਘਮੰਡ ਹੁਣ ਉਸ ਨੂੰ ਤਰਸਾ ਰਿਹਾ ਸੀ। ਉਸ ਨੇ ਕਿਹਾ, ਹਾਂ ਚੱਲ, ਉਸ ਬੁੱਢੀ ਨੂੰ ਲੱਭਦੇ ਹਾਂ। ਕਿਸੇ ਬੁੱਢੀ ਨੇ ਉਸ ਦੀ ਕਿਸਮਤ ਬਦਲ ਦਿੱਤੀ। ਅਸੀਂ ਵੀ ਦੇਵਾਂਗੇ ਜ਼ਰੂਰ ਅਤੇ ਮੰਨਾਂਗੇ। ਆਪਣੀ ਫਸਲ ਦੀ ਰਕਸ਼ਾ, ਜ਼ਮੀਨ ਦੀ ਵਿਸਥਾਰ ਅਤੇ ਹੋਰ ਵੀ ਬਹੁਤ ਕੁਝ। ਅਗਲੀ ਸਵੇਰ ਬਲਰਾਜ ਅਤੇ ਗੁਰਜੀਤ ਪਿੰਡ ਦੇ ਬਾਹਰੋਂ ਨਿਕਲ ਪਏ। ਕੜਾਕੇ ਦੀ ਠੰਢ, ਚਿੱਕੜ ਅਤੇ ਪਾਣੀ ਨਾਲ ਸੁੱਕੇ ਭਿੱਜੇ ਰਸਤੇ 'ਤੇ ਹਰ ਜਗ੍ਹਾ ਬੁੱਢੀ ਅੰਮਾ ਨੂੰ ਲੱਭਣ ਲੱਗੇ। ਪਿੱਪਲ ਦੇ ਪੇੜ ਦੇ ਨੀਚੇ ਵੀ ਆ ਗਏ, ਜਿੱਥੇ ਬਲਕਰਨ ਨੂੰ ਅੰਮਾ ਮਿਲੀ ਸੀ। ਉੱਥੇ ਕੋਈ ਨਹੀਂ ਸੀ। ਫਿਰ ਉਹ ਨਦੀ ਕਿਨਾਰੇ ਪਹੁੰਚੇ, ਉੱਥੇ ਵੀ ਕੋਈ ਨਹੀਂ ਸੀ। ਪਿੰਡ ਦੇ ਮੰਦਰ, ਤਲਾਬ, ਜੰਗਲ ਦੇ ਹਰ ਰਸਤੇ ਉਹਨਾਂ ਨੇ ਪੁੱਛਿਆ, ਕਿਤੇ ਕੋਈ ਬੁੱਢੀ ਮਾਧਵੀ ਤਾਂ ਨਹੀਂ ਦਿਖਾਈ ਦਿੱਤੀ? ਲੋਕਾਂ ਨੇ ਮਨ੍ਹਾ ਕਰ ਦਿੱਤਾ। ਕੁਝ ਨੇ ਕਿਹਾ ਕਿ ਛੱਡੋ, ਤੁਹਾਨੂੰ ਉਹ ਬੁੱਢੀ ਅੰਮਾ ਨਹੀਂ ਮਿਲੇਗੀ। ਜੇਕਰ ਉਹ ਸੱਚਮੁੱਚ ਆਈ ਹੁੰਦੀ ਤਾਂ ਉਹ ਕੋਈ ਫਰਿਸ਼ਤਾ ਸੀ, ਤਾਂ ਕਿਸੇ ਲਾਲਚੀ ਇਨਸਾਨ ਦੇ ਹਿੱਸੇ ਕਦੀ ਨਾ ਆਉਂਦੀ। ਪਰਮਾਤਮਾ ਵੀ ਸੋਚ ਸਮਝ ਕੇ ਸਭ ਕੁਝ ਦਿੰਦਾ ਹੈ। ਉਸ ਨੇ ਵੀ ਦੇਖ ਲਿਆ ਹੋਵੇਗਾ ਕਿ ਕੌਣ ਉਸ ਦੇ ਲਾਇਕ ਹੈ ਤੇ ਕੌਣ ਨਹੀਂ। ਇਸੇ ਤਰ੍ਹਾਂ ਦੇ ਲੋਕ ਉਸ ਦੇ ਕੋਲ ਜਾਣ ਦੇ ਕਾਬਿਲ ਨਹੀਂ ਹੁੰਦੇ, ਜੋ ਸਿਰਫ ਆਪਣਾ ਸਵਾਰਥ ਦੇਖਦੇ ਹਨ ਤੇ ਉਹਨਾਂ ਨੂੰ ਫਰਿਸ਼ਤੇ ਨਹੀਂ ਮਿਲਦੇ। ਫਿਰ 3 ਦਿਨਾਂ ਤੱਕ ਲੱਭਣ ਤੋਂ ਬਾਅਦ ਦੋਵੇਂ ਥੱਕ ਹਾਰ ਕੇ ਘਰੇ ਵਾਪਸ ਆ ਗਏ। ਗੁਰਜੀਤ ਨੇ ਗੁੱਸੇ ਨਾਲ ਕਿਹਾ ਕਿ ਸਭ ਕੁਝ ਤੁਹਾਡੀ ਵਜ੍ਹਾ ਨਾਲ ਹੋਇਆ ਹੈ। ਜੇਕਰ ਤੁਸੀਂ ਉਸ ਵਿਚਾਰੇ ਬਲਕਰਨ ਨੂੰ ਘਰੋਂ ਨਾ ਕੱਢਿਆ ਹੁੰਦਾ ਤਾਂ ਅੱਜ ਸਾਨੂੰ ਇਹ ਦਿਨ ਨਾ ਦੇਖਣਾ ਪੈਂਦਾ। ਹੁਣ ਦੇਖਿਓ, ਹੁਣ ਉਹੀ ਪਿੰਡ ਵਿੱਚ ਸਾਰਿਆਂ ਤੋਂ ਅਮੀਰ ਕਹਿਲਾਵੇਗਾ। ਲੋਕ ਉਸ ਦੀ ਹੀ ਇੱਜ਼ਤ ਕਰਨਗੇ, ਸਾਡੇ 'ਤੇ ਥੁੱਕਾਂ ਸੁੱਟਣਗੇ। ਲੋਕ ਕਹਿਣਗੇ ਕਿ ਬਲਰਾਜ ਨੇ ਆਪਣੇ ਹੀ ਭਰਾ ਨੂੰ ਘਰੋਂ ਕੱਢ ਦਿੱਤਾ ਸੀ ਅਤੇ ਦੇਖੋ ਪਰਮਾਤਮਾ ਦੀ ਕਿਰਪਾ, ਕਿਸ ਤਰ੍ਹਾਂ ਉਸ ਦਾ ਨਸੀਬ ਬਦਲ ਦਿੱਤਾ। ਤੁਸੀਂ ਬਹੁਤ ਵੱਡਾ ਪਾਪ ਕੀਤਾ ਹੈ, ਬਹੁਤ ਵੱਡਾ, ਅਤੇ ਉਸ ਦਾ ਫਲ ਹੁਣ ਸਾਨੂੰ ਵੀ ਭੁਗਤਣਾ ਪਵੇਗਾ। ਗੁਰਜੀਤ ਦੀਆਂ ਗੱਲਾਂ ਸੁਣ ਕੇ ਗੁੱਸੇ ਵਿੱਚ ਆ ਕੇ ਬਲਰਾਜ ਬੋਲਿਆ ਕਿ ਤੈਨੂੰ ਕੀ ਲੱਗਦਾ ਹੈ ਕਿ ਸਭ ਕੁਝ ਸਿਰਫ ਮੇਰੀ ਵਜ੍ਹਾ ਨਾਲ ਹੋਇਆ ਹੈ?
ਮੇਰੀ ਵਜ੍ਹਾ ਤੋਂ ਨਹੀਂ, ਤੇਰੀ ਵਜ੍ਹਾ ਨਾਲ ਹੋਇਆ ਹੈ ਇਹ ਸਭ ਕੁਝ। ਤੂੰ ਹੀ ਤਾਂ ਦਿਨ ਰਾਤ ਉਸ ਨੂੰ ਕੋਸਦੀ ਰਹਿੰਦੀ ਸੀ। ਕਦੀ ਉਸ ਦੀ ਗਰੀਬੀ ਦੇ ਤਾਅਨੇ ਮਾਰਦੀ ਸੀ ਤੇ ਕਦੀ ਉਸ ਦੇ ਨਿਕੰਮੇਪਨ ਨੂੰ ਕੋਸਦੀ ਰਹਿੰਦੀ ਸੀ। ਤੇਰੇ ਕਹਿਣ 'ਤੇ ਹੀ ਤਾਂ ਮੈਂ ਉਸ ਨੂੰ ਘਰੋਂ ਕੱਢਿਆ ਸੀ। ਤੂੰ ਹੀ ਤਾਂ ਕਹਿੰਦੀ ਸੀ ਕਿ ਉਸ ਦਾ ਹੋਣਾ ਨਾ ਹੋਣਾ ਇੱਕ ਬਰਾਬਰ ਹੈ। ਹੁਣ ਕਿਉਂ ਮੇਰੇ ਸਿਰ 'ਤੇ ਸਾਰੀ ਗੱਲ ਮੜ੍ਹ ਰਹੀ ਹੈ? ਸੱਚ ਤਾਂ ਇਹ ਹੈ ਕਿ ਤੂੰ ਹੀ ਮੇਰੇ ਅੰਦਰ ਉਸ ਦੇ ਖਿਲਾਫ ਜ਼ਹਿਰ ਭਰਿਆ ਸੀ, ਹੁਣ ਭੁਗਤ। ਬਲਰਾਜ ਅਤੇ ਗੁਰਜੀਤ ਦਾ ਚਿਹਰਾ ਉਤਰ ਗਿਆ। ਉਹਨਾਂ ਨੂੰ ਲੱਗ ਰਿਹਾ ਸੀ ਜਿਵੇਂ ਉਹਨਾਂ ਦੇ ਹੱਥਾਂ ਵਿੱਚੋਂ ਸਭ ਫਿਸਲਦਾ ਜਾ ਰਿਹਾ ਹੈ। ਉਹਨਾਂ ਦਾ ਘਮੰਡ ਅਤੇ ਲਾਲਚ ਉਹਨਾਂ ਨੂੰ ਅੰਦਰੇ ਅੰਦਰ ਸਾੜ ਰਿਹਾ ਸੀ। ਉਧਰ ਬਲਕਰਨ, ਮਨਪ੍ਰੀਤ ਅਤੇ ਅੰਮ੍ਰਿਤ ਤਿੰਨੋਂ ਆਪਣੇ ਘਰ ਵਿੱਚ ਬਹੁਤ ਖੁਸ਼ ਸਨ। ਅੰਮ੍ਰਿਤ ਨਵੇਂ ਘਰ ਵਿੱਚ ਇੱਧਰ-ਉੱਧਰ ਭੱਜਦਾ ਫਿਰਦਾ ਤੇ ਖੇਡਦਾ ਰਹਿੰਦਾ। ਬਲਕਰਨ ਹਰ ਸਵੇਰੇ ਨਦੀ ਕਿਨਾਰੇ ਬੈਠ ਕੇ ਪਰਮਾਤਮਾ ਨੂੰ ਯਾਦ ਕਰਦਾ। ਉਸ ਦੀਆਂ ਅੱਖਾਂ ਵਿੱਚ ਸ਼ੁਕਰਾਨੇ ਦੇ ਹੰਝੂ ਹੁੰਦੇ। ਮਨ ਹੀ ਮਨ ਕਹਿੰਦਾ ਕਿ ਹੇ ਪਰਮਾਤਮਾ, ਮੈਂ ਤਾਂ ਕਦੀ ਤੇਰੇ ਤੋਂ ਕੁਝ ਮੰਗਿਆ ਵੀ ਨਹੀਂ ਸੀ, ਤੁਸੀਂ ਫਿਰ ਵੀ ਮੈਨੂੰ ਇੰਨਾ ਕੁਝ ਦੇ ਦਿੱਤਾ। ਹੁਣ ਜ਼ਿੰਦਗੀ ਭਰ ਮੈਂ ਤੁਹਾਡਾ ਹੀ ਨਾਮ ਲਵਾਂਗਾ। ਬਾਹਰ ਬਾਰਿਸ਼ ਹੋ ਰਹੀ ਸੀ, ਠੰਡੀ ਹਵਾ ਚੱਲ ਰਹੀ ਸੀ, ਖਿੜਕੀ ਚੋਂ ਅੰਦਰ ਆ ਰਹੀ ਸੀ, ਲੇਕਿਨ ਹੁਣ ਡਰ ਨਹੀਂ ਸੀ। ਹੁਣ ਉਹ ਪੱਕੀ ਛੱਤ ਦੇ ਨੀਚੇ ਬੈਠਿਆ ਸੀ, ਪਰ ਉਸ ਦੇ ਕੋਲ ਪਰਮਾਤਮਾ ਦਾ ਸਬਰ, ਸ਼ੁਕਰ ਅਤੇ ਸੰਤੋਸ਼ ਸੀ, ਜੋ ਬਲਰਾਜ ਦੇ ਕੋਲ ਹੁੰਦਿਆਂ ਹੋਇਆਂ ਵੀ ਨਹੀਂ ਸਨ। ਹਾਂਜੀ ਦੋਸਤੋ, ਅੱਜ ਦੀ ਕਹਾਣੀ ਇੱਥੇ ਹੀ ਖਤਮ ਹੁੰਦੀ ਹੈ। ਫਿਰ ਮਿਲਾਂਗੇ ਇੱਕ ਹੋਰ ਨਵੀਂ ਕਹਾਣੀ ਦੇ ਨਾਲ। ਕਹਾਣੀ ਪਸੰਦ ਆਈ ਹੋਵੇ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਓ। ਜੇਕਰ ਤੁਸੀਂ ਮੇਰੇ pendu zindagi ਚੈਨਲ ਤੇ ਪਹਿਲੀ ਵਾਰ ਕਹਾਣੀ ਸੁਣ ਰਹੇ ਹੋ ਤਾਂ ਮੇਰੇ pendu zindagi ਚੈਨਲ ਨੂੰ ਸਬਸਕ੍ਰਾਈਬ ਕਰਨਾ ਕਦੇ ਨਾ ਭੁੱਲਣਾ। ਮਿਲਦੇ ਹਾਂ ਕਿਸੇ ਹੋਰ ਕਹਾਣੀ ਦੇ ਨਾਲ। ਧੰਨਵਾਦ।